ਸੋ ਫਾਈਨਲੀ ਅਸੀਂ ਆ ਚੁੱਕੇ ਹਾਂ ਏਅਰਪੋਰਟ ਤੇ, ਤੇ ਹੁਣ ਸਾਡੀ ਹੈਗੀ ਇੱਥੋਂ ਫਲਾਈਟ Da Nang ਦੀ। ਆ ਇਸ ਵਾਰੀ ਆਏ ਹਾਂ ਟਰਮੀਨਲ ਵਨ ਤੇ, ਪਿਛਲੀ ਵਾਰ ਅਸੀਂ ਟਰਮੀਨਲ ਟੂ ਤੇ ਉਤਰੇ ਸੀ। ਤੇ ਹੁਣ ਅਸੀਂ ਕਰਾਂਗੇ ਐਂਟਰ ਡੋਮੈਸਟਿਕ ਡਿਪਾਰਚਰ ਇੱਧਰ। ਤੇ ਇੱਥੇ ਵੇਖ ਲਓ, ਆਪਣੇ ਇੰਡੀਆ ਵਾਂਗੂ ਕੋਈ ਚੈਕਿੰਗ ਨਹੀਂ ਹੋਣੀ, ਠੀਕ ਆ, ਸਿੱਧਾ ਆਪਾਂ ਨੂੰ ਐਂਟਰੀ ਮਿਲ ਜਾਣੀ ਜੋ। ਆਹ ਦੇਖੋ, ਆਹ ਖੜਾ ਵਾ ਨਾ ਚੈਕਿੰਗ ਪੁਲਿਸ ਵਾਲਾ, ਇਹਨੇ ਕੁਛ ਨਹੀਂ ਪੁੱਛਿਆ ਗਿੱਛਿਆ। ਆਪਾਂ ਵੇਖ ਲਓ ਬਾਹਰਲੀ ਕੰਟਰੀ ਦੇ ਫਿਰ ਵੀ ਤੇ ਸਿੱਧੀ ਆਪਾਂ ਨੂੰ ਐਂਟਰੀ ਮਿਲ ਗਈ ਆ, ਤੇ ਸਿੱਧਾ ਆਪਾਂ ਕਾਊਂਟਰ ਤੇ ਜਾਣਾ ਜੋ। ਇਹ ਹਜੇ ਹਜੇ ਕਮਿਊਨਿਸਟ ਕੰਟਰੀ ਆ ਮੰਨ ਲਓ ਹਨਾ, ਕਿਸੇ ਦੇ ਅੰਡਰ ਚੱਲਦੀ ਆ, ਫਿਰ ਵੀ ਇੱਥੇ ਆਜ਼ਾਦੀ ਇੰਨੀ ਹੈ ਕਿ ਕੋਈ ਪੁੱਛ ਗਿੱਛ ਨਹੀਂ ਹੋ ਕੇ ਐਂਟਰ ਕਰਨ ਲੱਗਿਆ। ਤੇ ਆਪਣੇ ਮੁਲਕ ਚੱਲ ਜਾਓ, ਮੌਲਾਂ 'ਚ ਵੀ ਚੈਕਿੰਗ, ਏਅਰਪੋਰਟਾਂ ਚੈਕਿੰਗ, ਜਿੱਥੇ ਜਾਓ ਚੈਕਿੰਗ, ਹਨਾ। ਆਪਣਾ ਸਗੋਂ ਗੁਲਾਮ ਲੱਗਦਾ ਦੇਸ਼, ਇਹਨਾਂ ਦਾ ਆਜ਼ਾਦ ਲੱਗਦਾ ਮੈਨੂੰ ਇੱਦਾਂ। ਤੇ ਸੋ ਕਰਾਉਣੇ ਹੁਣ ਬੋਰਡਿੰਗ ਪਾਸ ਲੈਂਦੇ ਆ। ਕਿੱਦਾਂ ਮੈਡਮ, ਲਈਏ ਬੋਰਡਿੰਗ ਪਾਸ ਫਿਰ? ਥੱਕ ਗਈ ਮੈਡਮ ਪੂਰਾ ਅੱਜ ਘੁੰਮ ਘੁੰਮ ਕੇ, ਸ਼ਾਪਿੰਗ ਕਰ ਕਰਕੇ। ਅੱਜ ਤੇ ਲੱਖਾਂ ਸ਼ਾਪਿੰਗ ਕੀਤੀ ਇਹਨੇ।
ਦਸ ਲੱਖ ਦੀ।
ਦਸ ਲੱਖ ਦੀ ਔਖਾ। ਚੈੱਕ ਇਨ ਵਗੈਰਾ ਹੋ ਗਈ ਸਾਡੀ ਡਨ ਸਾਰਾ ਕੁਛ, ਤੇ ਪੰਜ ਕਿਲੋ ਭਾਰ ਸਾਡਾ ਵੱਧ ਨਿਕਲਿਆ। ਤੇ ਮੈਨੂੰ ਇੱਕ ਹੈਰਾਨ ਦੇ ਦੱਸਣ ਮੈਂ ਤੁਹਾਨੂੰ ਤਾਂ ਲੱਗਾ ਹੁਣ ਕਿ ਮੰਨ ਲਓ ਕਿ ਇੱਥੇ ਪੰਜ ਕਿਲੋ ਵੱਧ ਲਿਖਿਆ ਨਾ, ਤਾਂ ਸਾਡਾ ਇੱਕ ਕਿਲੋ ਦੇ ਪਿੱਛੇ ਸਿਰਫ ਸੌ ਰੁਪਏ ਨਾਲ ਚਾਰਜ ਕੀਤਾ ਵਾ। ਟੋਟਲ ਮੰਨ ਲਓ ਸਾਢੇ ਚਾਰ ਸੌ ਤੋਂ ਪੰਜ ਸੌ ਦੇ ਲਾਗੇ ਬੰਨੇ ਸਾਨੂੰ ਇਹਨਾਂ ਲਾਗੇ ਜਿਹੜਾ ਪੰਜ ਕਿਲੋ ਐਡ ਕੀਤਾ ਵਾ। ਬਾਕੀ ਹੋਰ ਵੀ ਇੱਕ ਅੱਧੀ ਚੀਜ਼ ਉਹ ਵੀ ਤੁਹਾਨੂੰ ਮੈਂ ਦੱਸਦਾ ਵਾਂ। ਹੁਣ ਅੱਗੇ ਸਿਕਿਉਰਿਟੀ ਚੈੱਕ ਆ, ਇੱਥੇ ਕੈਮਰਾ ਅਲਾਊਡ ਨਹੀਂ ਆ ਦੇਖੋ, ਤੇ ਮੈਂ ਤੁਹਾਨੂੰ ਸਿਕਿਉਰਿਟੀ ਚੈੱਕ ਕਰਾ ਕੇ ਮਿਲਦਾ ਹੁਣ। ਸੋ ਹੁਣ ਚੈਕਿੰਗ ਚੁਕਿੰਗ ਕਰਾ ਕੇ ਬਹਿ ਗਏ ਆ, ਤੇ ਗੱਲ ਆਪਣੀ ਇੱਥੇ ਇਹ ਕਿ ਆਪਣਾ ਜਿਹੜਾ ਤਿੰਨ ਕਿਲੋ ਦਾ ਇਹਨਾਂ ਲਿਆ ਵਾ ਸਾਡੇ ਕੋਲ ਸਾਢੇ ਕੁ ਚਾਰ ਸੌ ਰੁਪਈਆ, ਹਨਾ। ਤੇ ਅਸੀਂ ਜਦੋਂ ਏਅਰ ਏਸ਼ੀਆ ਦੀ ਇੰਡੀਆ ਤੋਂ ਫਲਾਈਟ ਕਰਾਉਣੀ ਸੀ ਨਾ, ਤੇ ਸਾਡਾ ਮੰਨ ਲਓ ਕਿ ਵੀਹ ਕੇ ਜੀ ਦਾ ਕਿ ਵੀਹ ਕਿਲੋ ਦਾ ਬੈਗ ਐਡ ਕਰਾਇਆ, ਹਨਾ। ਵੀਹ ਕਿਲੋ ਦਾ ਇਹਨਾਂ ਸਾਡੇ ਕੋਲ ਅੱਠ ਹਜ਼ਾਰ ਰੁਪਈਆ ਲਿਆ ਸੀ, ਚਾਰਜ ਕੀਤਾ ਸੀ। ਤੇ ਜੇ ਉਹੀ ਅਸੀਂ ਵੀਹ ਕਿਲੋ ਏਅਰਪੋਰਟ 'ਤੇ ਆ ਕੇ ਕਰਾਉਂਦੇ, ਸਾਡੇ ਕੋਲ ਇਹਨਾਂ ਵੀਹ ਬਾਈ ਹਜ਼ਾਰ ਰੁਪਈਆ ਲੈ ਲੈਣਾ ਸੀ, ਠੀਕ ਹੈ। ਤੇ ਇਹ ਇਹਨਾਂ ਦਾ ਬਿਜ਼ਨਸ ਮਾਡਲ ਜੋ। ਬਟ ਜਿਹੜੇ ਵੀ ਇੱਥੇ ਸਫ਼ਰ ਕਰ ਰਹੇ ਨਾ Vietnam ਦੇ ਵਿੱਚ ਜਾਂ ਆਪਣੇ ਥਾਈਲੈਂਡ ਦੇ ਵਿੱਚ ਵੀ ਹੈਗਾ ਇੱਦਾਂ ਹੀ ਸਿਸਟਮ, ਮੈਂ ਪਿਛਲੀ ਵਾਰ ਵੇਖਿਆ ਸੀ। ਤੁਸੀਂ ਕੁਛ ਨਾ ਐਡ ਕਰਾਓ, ਜੇ ਤੁਹਾਡੇ ਕੋਲ ਭਾਰ ਵੱਧ ਹੈ ਨਾ, ਏਅਰਪੋਰਟ 'ਤੇ ਆ ਕੇ ਪੇ ਕਰ ਦਿਓ। ਇੱਥੇ ਤੁਹਾਡੇ ਕੋਲ ਬਿਲਕੁਲ ਥੋੜ੍ਹੇ ਜਿਹੇ ਪੈਸੇ ਲੈਣੇ ਇਹਨਾਂ ਨੇ। ਤੇ ਸਾਨੂੰ ਜਿਹੜੀ ਸ਼ੀਟ ਵਾ ਨਾ ਇਕੋਨਮੀ ਸੀ, ਤੇ ਇਹਨਾਂ ਇੱਕ ਲੱਖ ਰੁਪਈਏ ਇੱਥੋਂ ਦਾ ਮੰਨ ਲਓ ਕਿ ਸਾਢੇ ਤਿੰਨ ਸੌ ਦੇ ਵਿੱਚ ਸਾਨੂੰ ਸ਼ੀਟਸ ਵੀ ਜਿਹੜੀ ਇਹਨਾਂ ਪ੍ਰੀਮੀਅਮ ਇਕੋਨਮੀ ਦੇ ਦਿੱਤੀਆਂ ਸੀ, ਹਨਾ। ਦੋਵਾਂ ਦਾ ਦੋ ਲੱਖ ਲਿਆ, ਮਤਲਬ ਸਾਢੇ ਛੇ ਸੌ ਰੁਪਈਏ 'ਚ। ਤੇ ਜੇ ਇਹੋ ਆਪਾਂ ਔਨਲਾਈਨ ਕਰੀਏ ਤੇ ਜਾਂ ਫਿਰ ਇੰਡੀਆ 'ਚ ਪ੍ਰੀਮੀਅਮ ਇਕੋਨਮੀ ਕਰੀਏ, ਤੇ ਘੱਟੋ ਘੱਟ ਵੀ ਤੇ ਅੱਠ ਤੋਂ ਨੌ ਹਜ਼ਾਰ ਰੁਪਈਆ ਜ਼ਿਆਦਾ ਲੈ ਲੈਂਦੇ ਆ। ਸੋ ਇਹ ਏਅਰਲਾਈਨਾਂ ਦਾ ਫਾਇਦਾ ਹੈਗਾ ਵੀ ਇੱਥੇ ਕੁਛ ਕਰਕੇ ਨਾ ਨੋਰਮਲ ਟਿਕਟ ਕਰਾ ਲਓ ਤੇ ਅਪਗ੍ਰੇਡ ਵਗੈਰਾ ਜਿਹੜੇ ਏਅਰਪੋਰਟ 'ਤੇ ਆ ਕੇ ਕਰਾਓ, ਤੇ ਫਿਰ ਫਾਇਦੇਮੰਦ ਰਵਾਂਗੇ। ਲਓ ਜੀ, ਕਰੀਏ ਹੁਣ ਆਪਾਂ ਵੀ ਬੋਰਡਿੰਗ।
I could be the best thing in your life. Baby, let's take a drive, take a drive. Baby, let's take a drive, take a
So finally ਅਸੀਂ ਪਹੁੰਚ ਚੁੱਕੇ ਹਾਂ Da Nang ਦੇ ਏਅਰਪੋਰਟ ਤੇ, ਤੇ ਕਾਫੀ ਜ਼ਿਆਦਾ ਥੱਕ ਚੁੱਕੇ ਹਾਂ, ਸਵੇਰ ਦੇ ਹੀ ਨਿਕਲੇ ਹੋਏ ਵਾਂ। ਤੇ ਹੁਣ ਜਾ ਕੇ ਹੋਟਲ ਚੈੱਕ ਇਨ ਕਰਕੇ ਕਰਦੇ ਹਾਂ ਰੈਸਟ ਵਗੈਰਾ। ਅਗਲੇ ਤਿੰਨ ਦਿਨ ਅਸੀਂ Da Nang ਦੇ ਵਿੱਚ ਹੀ ਰਹਿਣ ਵਾਲੇ ਹਾਂ ਤੇ ਇੱਥੋਂ ਦੇ ਐਕਸਪਲੋਰ ਕਰਾਂਗੇ। ਬੜੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਹੈਗੀ ਜਿੱਥੇ ਐਕਸਪਲੋਰ ਕਰਨ ਨੂੰ, ਤਿੰਨ ਚਾਰ ਲੋਕੇਸ਼ਨਾਂ ਹੈਗੀਆਂ ਵਾ। ਅਗਲੇ ਤਿੰਨ ਦਿਨ ਦੇ ਵਿੱਚ ਐਕਸਪਲੋਰ ਕਰਾਵਾਂਗੇ, ਦੇਖਾਂਗੇ, ਨਾਲ ਤੁਹਾਨੂੰ ਦਿਖਾਵਾਂਗੇ, ਤੇ ਜੁੜੇ ਰਹੋ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਜਾਣਿਆਂ ਦਾ ਸਵਾਗਤ ਕਰਦੇ ਹਾਂ ਇੱਕ ਨਵੇਂ ਵਲੌਗ ਦੇ ਵਿੱਚ। ਤੇ ਪਹੁੰਚ ਚੁੱਕੇ ਸੀ ਅਸੀਂ ਫਰਾਂਸ ਦੀ ਇੱਕ ਖੂਬਸੂਰਤ ਸਿਟੀ ਦੇ ਵਿੱਚ। ਆ ਚੈੱਕ ਕਰੋ ਤੁਸੀਂ ਵਾਈਬ, ਇਹ ਹੈਗੀ ਜੋ ਫਰਾਂਸ ਦੀ ਇੱਕ ਬਹੁਤ ਹੀ ਸੋਹਣੀ ਸਿਟੀ। ਕਿਉਂ ਲੱਗ ਰਹੀ ਹੈ ਨਾ? ਨਹੀਂ ਨਹੀਂ, ਮਜ਼ਾਕ ਕਰ ਰਹੇ ਹਾਂ, ਐਵੇਂ ਹੋਰ ਨਾ ਮੈਨੂੰ ਪਿੱਛੇ ਫੋਨ ਆਉਣ ਲੱਗ ਪੈਣ ਕਿ ਸਰ ਭੱਜ ਗਿਆ ਸਾਡਾ। ਅਸੀਂ ਇਸ ਟਾਈਮ 'ਤੇ ਪਹੁੰਚੇ ਹੋਏ ਹਾਂ Da Nang. ਤੁਹਾਨੂੰ ਜਿੱਦਾਂ ਰਾਤ ਅਸੀਂ ਲਾਸਟ ਵਲੌਗ 'ਚ ਦਿਖਾਇਆ ਸੀ, ਤੇ ਅਸੀਂ Da Nang ਏਅਰਪੋਰਟ 'ਤੇ ਉਤਰੇ ਸੀ। ਤੇ ਅੱਜ ਅਸੀਂ ਰੈਸਟ ਵਗੈਰਾ ਕਰਕੇ ਦੁਪਹਿਰ ਦੇ ਇੱਕ ਵਜੇ ਵਾ, ਹੁਣ ਕੁਛ ਖਾਣ ਚੱਲੇ ਹਾਂ ਪਹਿਲਾਂ, ਤੇ ਫਿਰ ਅਸੀਂ ਜਾਵਾਂਗੇ ਇੱਥੋਂ ਦੇ ਦੋ ਤਿੰਨ ਬੀਚ ਆ ਫੇਮਸ, ਉਹ ਐਕਸਪਲੋਰ ਕਰਾਂਗੇ। ਤੇ ਰਾਤ ਨੂੰ ਨਾ ਇੱਕ ਡਰੈਗਨ ਬ੍ਰਿਜ ਆ ਇੱਥੇ, ਉਹਦੇ ਉੱਪਰ ਇਹਨਾਂ ਨੇ ਡਰੈਗਨ ਬਣਾਇਆ ਤੇ ਉਹ ਅੱਗ, ਮਤਲਬ ਕਿ ਇੱਕ ਵੇਖਣ ਵਾਲੀ ਚੀਜ਼ ਬਣਾਈ ਹੈ। ਸ਼ਨੀ ਐਤਵਾਰ ਨਾ ਉਹਦੇ ਮੂੰਹ 'ਚੋਂ ਅੱਗ ਨਿਕਲਦੀ ਆ, ਮਤਲਬ ਕੋਈ ਇੱਦਾਂ ਸ਼ੋਅ ਜਿਹਾ ਕਰਦੇ ਆ, ਉਹ ਦੇਖਾਂਗੇ ਰਾਤ ਨੂੰ ਨੌ ਵਜੇ ਆ। ਉਸ ਤੋਂ ਬਾਅਦ ਇੱਕ ਬੋਟ ਰਾਈਡ ਕਰਾਉਂਦੇ ਵਾ। ਇੱਥੇ ਇੱਕ ਰਿਵਰ ਆ ਹੈ ਨਾ, ਹੋਈ ਨਾ ਕਰਕੇ ਰਿਵਰ ਆ, ਉਹਦੇ ਵਿੱਚ ਬੋਟ ਰਾਈਡ ਕਰਾਉਂਦੇ ਇੱਕ ਘੰਟੇ ਦੀ ਤੇ ਸਾਰੀ ਸਿਟੀ ਘੁਮਾਉਂਦੇ ਵਾ, ਤੇ ਉਹ ਵੀ ਆਪਾਂ ਕਰਾਂਗੇ ਅੱਜ। ਸੋ ਇਹ ਐਕਟੀਵਿਟੀ ਅੱਜ ਤੁਹਾਨੂੰ ਦਿਖਾਵਾਂਗੇ ਅਸੀਂ, ਤੇ ਬਾਕੀ ਇਹ ਸ਼ਹਿਰ ਦਾ ਵੀ ਦਿਖਾਉਣੇ ਵਾ ਕਿੱਦਾਂ ਦਾ, ਕਿੱਦਾਂ ਵਸਿਆ ਹੋਇਆ ਜੋ। ਆਹ ਦੇਖੋ, ਫਸਟ ਇੰਪ੍ਰੈਸ਼ਨ ਤੇ ਵੇਖਣ 'ਚ ਤਾਂ ਸ਼ਹਿਰ ਮੈਨੂੰ ਸੋਹਣਾ ਲੱਗ ਰਿਹਾ ਵਾ, ਸ਼ਾਂਤ ਜਿਹਾ। ਬਾਕੀ ਇਹ ਨਾ ਪਹਾੜੀ ਇਲਾਕਾ ਜੇ ਥੋੜ੍ਹਾ ਜਿਹਾ, ਆਹ ਵੇਖਿਓ, ਉਹ ਸਾਹਮਣੇ ਹਿਲਸ ਦਿਖ ਰਹੇ ਨਾ ਤੁਹਾਨੂੰ, ਪਹਾੜ ਦਿਖ ਰਹੇ ਹੋਣੇ ਆ। ਇਹ ਜ਼ਿਆਦਾਤਰ ਪਹਾੜੀ ਇਲਾਕਾ ਜੋ ਇੱਧਰ। ਇੱਧਰ ਵੇਖੋ, ਇੱਥੇ ਨਾ ਇੰਡੀਆ ਦੀ ਬਹੁਤ ਜ਼ਿਆਦਾ ਆਈਟਮਾਂ ਮਿਲਦੀਆਂ ਜੋ। ਆਹ ਵੇਖੋ, ਜਿੱਦਾਂ ਡਵ ਸਾਬਣ ਆ, ਸ਼ੈਂਪੂ ਆ ਇਹ ਲਕਸ, ਡਵ ਹੈ ਨਾ। ਤੇ ਇੱਥੇ ਕਿਤੇ ਕਲੀਨਿਕ ਪਲੱਸ ਵੀ ਵੇਖਿਆ ਅੱਗੇ ਲੱਗਿਆ, ਸਨਸ਼ਾਈਨ, ਸਨਸਿਲਕ, ਬੜਾ ਕੁਛ ਮਿਲਦਾ। ਇੰਡੀਆ ਦੇ ਰੈਸਟੋਰੈਂਟ ਵੀ ਬੜੇ ਜੋ, ਈਵਨ ਕਿ ਜਹਾਜ਼ 'ਚ ਜਦੋਂ ਬੈਠੇ ਸੀ ਨਾ, ਆਹ ਵੇਖੋ ਕਿੰਨੀ ਪਿਆਰੀ ਧੁੱਪ ਲੱਗੀ ਹੈ ਇੱਥੇ ਤੇ ਹਵਾ ਠੰਡੀ ਠੰਡੀ ਚੱਲ ਰਹੀ ਆ। ਹੁਣ Da Nang ਦੇ ਵਿੱਚ ਅਗਲੇ ਤਿੰਨ ਦਿਨ ਸਾਡਾ ਹੋਟਲ, ਤੇ ਹੁਣ ਅਸੀਂ ਤੁਰ ਤੁਰ ਕੇ ਜਾ ਰਹੇ ਹਾਂ ਇੱਥੋਂ। ਬੀਚ ਇੱਕ ਹੈਗਾ ਵਾ ਪੰਜ ਡੇਢ ਕੁ ਕਿਲੋਮੀਟਰ ਹੈਗਾ ਵਾ, ਵੀਹ ਪੱਚੀ ਮਿੰਟ। ਨਾਲੇ ਤੁਹਾਨੂੰ ਦਿਖਾਉਂਦੇ ਜਾਂਦੇ ਕਿੱਦਾਂ ਦੀ ਸਿਟੀ ਹੈ ਤੇ ਨਾਲੇ ਤੁਰਦੇ ਤੁਰਦੇ ਗੱਲਾਂ ਬਾਤਾਂ ਕਰਦੇ ਜਾਂਦੇ। ਇੱਧਰ ਵੇਖੋ, ਇੱਥੇ ਆਹ ਵਾਲੀ ਇੱਟਾਂ ਪਤਲੀਆਂ ਪਤਲੀਆਂ ਛੋਟੀ ਛੋਟੇ ਆਹ ਇੱਟਾਂ ਯੂਜ਼ ਕਰਦੇ ਆ ਮੱਟੀ ਆਪਣੇ ਮਕਾਨ ਬਣਾਉਣ ਲਈ। ਆਹ ਜਿੱਦਾਂ ਬਣ ਰਿਹਾ ਜੋ ਤੇ ਤਰੋ ਤਰ, ਬਾਕੀ ਉਹ ਵੀ ਇੱਥੇ ਕੀ ਬਰਤਨ ਵਾ, ਇੱਟਾਂ ਵੱਖਰੀਆਂ।
ਬਾਕੀ ਮੈਂ ਤੁਹਾਨੂੰ ਸ਼ੁਰੂ 'ਚ ਦੱਸਿਆ ਨਾ ਕਿ ਅੱਜ ਆਏ ਫਰਾਂਸ ਦੀ ਇੱਕ ਸਿਟੀ, ਉਹ ਮੈਂ ਤਾਂ ਕਿਹਾ ਕਿ ਕਿਉਂਕਿ ਇੱਥੇ ਨਾ ਹਿੱਲ ਸਟੇਸ਼ਨ ਵਾ ਇੱਕ, ਤੇ ਇੱਥੇ ਨਾ ਇੱਕ ਇਹਨਾਂ ਲੋਕੇਸ਼ਨ ਬਣਾਈ ਹੋਈ ਆ ਬਾਨਾ ਹਿਲਸ ਕਰਕੇ ਆ। ਤੇ ਆਹ ਵੇਖੋ, ਮੈਡਮ ਨੇ ਆਪਣੀ ਚੀਜ਼ੀ ਇੱਥੇ ਲੱਭ ਲਈ ਹੈ। ਤੇ ਉਹ ਹਿਲਸ ਦਾ ਇੱਦਾਂ ਵਾ ਕਿ ਉੱਥੇ ਜਿਹੜੀ ਇਹਨਾਂ ਨਾ ਪੂਰੀ ਫਰਾਂਸ ਵਾਂਗੂ ਸਿਟੀ ਵਸਾਈ ਹੋਈ ਆ, ਠੀਕ ਹੈ। ਤੇ ਉੱਥੇ ਜਾ ਕੇ ਆਪਾਂ ਨੂੰ ਇੱਦਾਂ ਫੀਲਿੰਗ ਲੱਗਦੀ ਆ ਕਿ ਜਿੱਦਾਂ ਆਪਾਂ ਫਰਾਂਸ ਦੇ ਵਿੱਚ ਤੁਰੇ ਫਿਰ ਰਹੇ ਹੁੰਦੇ। ਤਾਂ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਕਿ ਫਰਾਂਸ ਦੀ ਇੱਕ ਸਿਟੀ ਦੇ ਵਿੱਚ ਤੁਹਾਡਾ ਸਵਾਗਤ ਕਰਦਾ ਵਾਂ। ਤੇ ਇੱਥੇ ਵੀਅਤਨਾਮ ਦੇ ਵਿੱਚ ਨਾ ਇਹਨਾਂ ਹਰ ਇੱਕ ਸਿਟੀ ਨੂੰ ਵੱਖਰੀ ਵੱਖਰੀ ਯੂਰਪ ਦੀ ਕੰਟਰੀਆਂ ਦੀ ਵਾਈਬ ਦਿੱਤੀ ਆ। ਜਿਸ ਤਰ੍ਹਾਂ ਮੰਨ ਲਓ ਹੁਣ ਕਿਸੇ ਦਾ ਯੂਰਪ ਦਾ ਤੁਹਾਨੂੰ ਪਤਾ ਵੀਜ਼ਾ ਬੜਾ ਔਖਾ ਵਾ, ਹੈ ਨਾ, ਤੇ ਪੂਰੀ ਯੂਰਪ ਵਾਲੀ ਜੇ ਆਪਾਂ ਫੀਲਿੰਗ ਲੈਣੀ ਆ, ਉੱਥੋਂ ਦੀ ਆਪਣਾ ਵਿਊ ਵੇਖਣੇ ਆ ਕਿੱਦਾਂ ਦਾ ਯੂਰਪ ਆ, ਕੀ ਆ, ਉਹ ਆਪਾਂ ਇੱਥੇ ਆ ਕੇ ਦੇਖ ਸਕਦੇ ਆ। ਅੱਗੇ ਜਿਹੜੀ ਸਿਟੀ ਜਾਣੀ ਵਾ, ਉਹ ਆਂਦੇ ਇਟਲੀ ਵਰਗੀ ਵੀ ਇੱਕ ਹੈਗੀ ਆ, ਇੱਕ ਫਰਾਂਸ ਵਰਗੀ ਆ, ਇੱਕ ਡੈਨਮਾਰਕ ਵਰਗੀ ਆ। ਬਾਕੀ ਆ ਵੇਖੋ ਸਾਡੇ ਪਿੱਛੇ ਰੁੱਖ ਘਰਾਂ ਦੇ ਬਾਹਰ ਕਿੰਨੇ ਸੋਹਣੇ ਸੋਹਣੇ ਲੱਗੇ ਹੋਏ ਆ। ਬਾਕੀ ਇੱਕ ਹੋਰ ਫਰਕ ਦੇਖਿਆ ਹੋਣਾ, ਜਿਹੜੀ ਪਿਛਲੀ ਵੀਡੀਓ 'ਚ ਅਸੀਂ ਜਿਹੜੀ ਸਿਟੀ 'ਚ ਹਨ ਹੋ ਚੀ ਮਿਨ ਸਿਟੀ, ਉਹਦੀਆਂ ਸੜਕਾਂ ਤੇ ਇਹਦੀਆਂ ਸੜਕਾਂ 'ਚ ਵੇਖੋ ਕਿੰਨਾ ਫਰਕ ਆ। ਫਰਕ ਇਹ ਜੋ ਟ੍ਰੈਫਿਕ ਨਹੀਂ ਹੈਗਾ ਬਿਲਕੁਲ ਵੀ, ਨਾ ਦੇ ਬਰਾਬਰ ਜੋ। ਅੱਜ ਵੀਕਐਂਡ ਆ ਤਾਂ ਵੀ ਵੇਖ ਲਓ। ਬਾਕੀ ਸਕੂਟੀ ਵਾਲੇ ਵੇਖੋ ਇੱਥੇ ਵੀ ਪਈ ਖੜੀਆਂ ਜੋ, ਰੈਂਟ ਕਰ ਸਕਦੇ ਆ। ਬਾਕੀ ਜਿਹੜੇ ਏਰੀਆ 'ਚੋਂ ਅਸੀਂ ਤੁਰ ਕੇ ਜਾ ਰਹੇ ਵਾਂ ਨਾ, ਇਹ ਲੋਕਾਂ ਦੇ ਘਰ ਵਾ ਇੱਧਰ, ਇਹ ਰੈਜ਼ੀਡੈਂਸ਼ੀਅਲ ਏਰੀਆ ਵਾ। ਅੱਗੇ ਜਾ ਕੇ ਇੱਕ ਪੁਲ ਆਉਂਦਾ ਵਾ, ਉਹ ਜਿਹੜਾ ਫਲਾਈਓਵਰ ਕ੍ਰਾਸ ਕਰਾਂਗੇ ਨਾ, ਉਹ ਤੋਂ ਬਾਅਦ ਜਿਹੜਾ ਵਾ ਸ਼ਹਿਰ ਜਿਹੜਾ ਮੇਨ ਟੂਰਿਸਟ ਵਾਲਾ ਸ਼ੁਰੂ ਹੁੰਦਾ ਜੋ। ਇਹ ਰੈਜ਼ੀਡੈਂਸ਼ੀਅਲ ਏਰੀਆ ਵਾ, ਪਰ ਆਹ ਦੇਖੋ ਲੋਕਾਂ ਨੇ ਅਪਾਰਟਮੈਂਟ ਦੇ ਬਾਹਰ ਕਿੰਨੇ ਸੋਹਣੇ ਸੋਹਣੇ ਰੁੱਖ ਲਾ ਕੇ ਨਾ, ਇਹੋ ਚੀਜ਼ਾਂ ਨੇ ਖੂਬਸੂਰਤੀ ਵਧਾਈ ਹੈ ਇੱਥੋਂ ਦੀ। ਬਾਕੀ ਹੁਣ ਆਪਾਂ ਜਿਹੜਾ ਘਰਾਂ ਘੁਰਾਂ ਵਾਲੇ ਗਲੀਆਂ ਤੋਂ ਨਿਕਲ ਕੇ ਮੇਨ ਆ ਗਏ ਆ ਹਾਈਵੇ ਤੇ। ਇਹੋ ਮੇਨ ਹਾਈਵੇ ਲੱਗਦਾ, ਇੱਧਰੋਂ ਜਾ ਕੇ ਉਹ ਸਾਹਮਣੇ ਵੇਖੋ ਚੌਂਕ ਬਣਿਆ ਨਾ, ਇਹ ਮੇਨ ਹਾਈਵੇ ਜੋ। ਬਾਕੀ ਹਵਾ ਬੜੀ ਠੰਡੀ ਚੱਲ ਰਹੀ ਜੋ। ਹੋ ਚੀ ਮਿਨ ਸਿਟੀ ਦੇ ਮੁਕਾਬਲੇ ਇੱਥੇ ਨਾ ਜ਼ਿਆਦਾ ਠੰਡ ਜੋ, ਮਤਲਬ ਮੈਨੂੰ ਤਾਂ ਨਹੀਂ ਲੱਗ ਰਹੀ। ਹੁਣ ਵੇਖੋ ਹਾਫ ਟੀ-ਸ਼ਰਟ ਜੀ ਆ, ਬਟ ਇੱਥੇ ਲੋਕਾਂ ਨੇ ਜੈਕਟ ਪਾਈਆਂ ਵਾ। ਬੀਚ ਏਰੀਆ ਕਰਕੇ ਹੋ ਸਕਦਾ ਵਾ ਕਿ ਇੱਥੇ ਠੰਡ ਹੈਗੀ ਆ, ਮਤਲਬ ਫੀਲ ਹੋ ਰਹੀ ਆ ਪਰ ਇੰਨੀ ਲੱਗ ਨਹੀਂ ਰਹੀ, ਕਿਉਂਕਿ ਆਪਣੇ ਉੱਥੇ ਠੰਡ ਜ਼ਿਆਦਾ ਹੁੰਦੀ ਤੁਹਾਨੂੰ ਪਤਾ। ਬਾਕੀ ਰੇਹੜੀ ਵਾਲਾ ਕੰਸੈਪਟ ਇੱਥੇ ਵੀ ਹੈਗਾ ਜੋ। ਹੋ ਚੀ ਮਿਨ ਤੇ ਆਪਾਂ ਨੂੰ ਦਿਖਿਆ ਨਹੀਂ, ਪਰ ਇੱਥੇ ਸਮਾਨ ਵੇਚ ਰਹੇ ਵਾ ਸੜਕਾਂ ਦੇ ਕਿਨਾਰੇ ਬਹਿ ਕੇ, ਤੇ ਸਾਹਮਣੇ ਛੋਟੇ ਛੋਟੇ ਇਹਨਾਂ ਦੇ ਜੂਸ ਬਾਰ ਜੇ ਬਣੇ ਹੋਏ ਵਾ ਬੜੇ ਵਧੀਆ। ਬਾਕੀ ਜਗ੍ਹਾ ਜਗ੍ਹਾ ਤੇ ਆਪਾਂ ਨੂੰ ਨਾ ਇੱਦਾਂ ਟਰੈਵਲ ਵਾਲੇ ਜਿਹੜੇ ਟੂਰ ਵਗੈਰਾ ਬੁੱਕ ਕਰਦੇ ਆ, ਟਿਕਟ ਬੁੱਕ ਕਰਦੇ ਆ। ਇਹ ਆਹ ਹੈਗਾ ਜੀ ਇੱਕ ਰੈਸਟੋਰੈਂਟ, ਇਹ ਇਹਨਾਂ ਦਾ ਖਾਣ ਪੀਣ 'ਚ ਪਤਾ ਨਹੀਂ ਕੀ ਕੁਛ ਬਣਾਇਆ ਹੋਇਆ ਇਹਨਾਂ ਨੇ, ਸਾਨੂੰ ਤਾਂ ਸਮਝ ਨਹੀਂ ਲੱਗਦੀ। ਥੋੜ੍ਹਾ ਬਹੁਤ ਟਰਾਈ ਕਰਾਂਗੇ ਸੀ ਫੂਡ, ਵੇਖਾਂਗੇ ਕੀ ਟੇਸਟ ਹੁੰਦਾ ਵਾ ਬਾਕੀ ਜਦੋਂ ਮੌਕਾ ਮਿਲਿਆ। ਬਾਕੀ ਇੱਥੋਂ ਦਾ ਮੈਂ ਇੱਕ ਹੋਰ ਕਲਚਰ ਦੱਸਾਂ ਤੁਹਾਨੂੰ, ਜਿਹੜਾ ਨਾ ਅਸੀਂ ਉੱਥੇ ਵੀ ਨੋਟ ਕੀਤਾ ਤੇ ਇੱਥੇ ਵੀ ਨੋਟ ਕਰ ਰਹੇ, ਲੋਕੀ ਨਾ ਮੈਨੂੰ ਨਹੀਂ ਲੱਗਦਾ ਘਰੇ ਕੁਛ ਬਣਾਉਂਦੇ ਵਾ। ਸਵੇਰੇ ਸੱਤ ਵਜੇ ਅਸੀਂ ਗਏ ਸੀ ਉੱਦਣ ਨਾ ਟੂਰ 'ਤੇ, ਤੇ ਸੱਤ ਵਜੇ ਲੋਕੀ ਬਾਹਰ ਬਹਿ ਕੇ ਖਾਣਾ ਸ਼ੁਰੂ ਕਰਤਾ ਸੀ, ਤੇ ਰਾਤ ਦੇ ਬਾਰਾਂ ਇੱਕ ਵਜੇ ਤੱਕ ਲੋਕੀ ਬਾਹਰ ਹੀ ਤਰਫ ਵਿਦ ਫੈਮਲੀਆਂ ਹੀ ਵੇਖੇ ਵਾ ਜ਼ਿਆਦਾਤਰ। ਸੋ ਇੱਥੇ ਥਾਈਲੈਂਡ ਹੈ ਨਾ, ਕੰਬੋਡੀਆ, ਇਹ ਬੜਾ ਕਲਚਰ ਵੇਖਿਆ ਜੋ ਮੈਂ, ਲੋਕੀ ਬਾਹਰ ਹੀ ਖਾਂਦੇ ਆ ਤੇ ਬਾਹਰ ਹੀ ਕੰਮ ਕਰਦੇ, ਬਾਹਰੋਂ ਬਾਹਰ ਹੀ ਜ਼ਿਆਦਾ ਰਹਿੰਦੇ ਜੋ। ਤੇ ਬਾਕੀ ਆਹ ਕੰਸੈਪਟ ਤੇ ਤੁਹਾਨੂੰ ਮੈਂ ਪਹਿਲਾਂ ਵਿਖਾਇਆ ਸੀ, ਰੈਸਟੋਰੈਂਟ ਦੇ ਅੰਦਰ ਬਹਿ ਕੇ ਖਾਣਾ ਘੱਟ ਹੀ ਪਸੰਦ ਕਰਦੇ ਜੋ। ਜਦੋਂ ਇਹਨਾਂ ਕੁਰਸੀਆਂ ਵੇਖੋ ਬਾਹਰ ਹੀ ਡੱਠੀਆਂ ਹੁੰਦੀਆਂ ਵਾ, ਬਾਹਰ ਬਹਿ ਕੇ ਮੌਸਮ ਇੰਜੋਏ ਕਰਦੇ, ਨਾਲ ਨਾਲ ਗਾਣੇ ਗੂਣੇ ਲਾ ਕੇ ਹੋਲੀ ਚਿੱਲ ਮਾਰਦੇ ਹੋਏ ਆਪਣੀ ਲਾਈਫ 'ਚ, ਤਾਂਹੀਓ ਇੰਨਾ ਖੁਸ਼ ਰਹਿੰਦੇ ਵਾ।
ਬਾਕੀ ਇਹ ਸ਼ਹਿਰ ਹਜੇ ਹੌਲੀ ਹੌਲੀ ਨਾ ਡਿਵੈਲਪ ਕਰ ਰਿਹਾ ਵਾ। ਵੇਖੋ ਬਿਲਡਿੰਗਾਂ ਵਗੈਰਾ ਹਜੇ ਬਣ ਰਹੀਆਂ ਵਾ। ਜਿੱਦਾਂ ਜਿੱਦਾਂ ਟੂਰਿਸਟ ਇੱਥੇ ਆਉਣ ਡਿਆ ਮੈਨੂੰ ਲੱਗਦਾ ਵੱਧ ਤੋਂ ਵੱਧ, ਤੇ ਉਦੋਂ ਉੱਦਾਂ ਡਿਵੈਲਪ ਕਰ ਰਹੇ ਨਾਲ ਦੀ ਨਾਲ। ਬਾਕੀ ਇੱਥੇ ਲਾਈਟਾਂ ਨਹੀਂ ਜੋ ਹੈਗੀਆਂ, ਇਹ ਵੀ ਗੱਲ ਹੁਣ ਮੈਂ ਨੋਟ ਕੀਤੀ, ਆਪਣੇ ਰਿਸਕ ਤੇ ਹੀ ਕ੍ਰਾਸ ਕੀਤਾ ਸੀ। ਕੋਈ ਰੈੱਡ ਲਾਈਟ ਨਹੀਂ ਹੈਗੀ ਇਸ ਸ਼ਹਿਰ ਦੇ ਵਿੱਚ, ਕੁਛ ਨਹੀਂ, ਬਸ ਚੌਂਕ ਜਿਹੇ ਬਣੇ ਹੋਏ ਵਾ, ਜਿੱਦਾਂ ਆਮ ਯੂਰਪ ਦੇ ਛੋਟੇ ਸ਼ਹਿਰਾਂ 'ਚ ਹੁੰਦੇ ਆ ਨਾ, ਰਾਊਂਡ ਅਬਾਊਟ ਬਣੇ ਹੁੰਦੇ, ਜਿਹਨੂੰ ਆਪਾਂ ਗੋਲ ਚੱਕਰ ਕਹਿ ਦਿੰਦੇ ਆ, ਉੱਦਾਂ ਦਾ ਬਣਿਆ ਹੋਇਆ ਜੇ ਇੱਥੇ, ਤੇ ਉਹੀ ਆਪਾਂ ਨੂੰ ਵੇਖ ਕੇ ਕ੍ਰਾਸ ਕਰਨਾ ਪੈਂਦਾ ਜੋ। ਬਾਕੀ ਆਪ ਵੀ ਗੱਡੀਆਂ ਰੋਕ ਦਿੰਦੇ ਵਾ ਇਹ ਕਿ ਜਿਹੜੇ ਤੁਰ ਕੇ ਬੰਦਾ ਜਾ ਰਿਹਾ ਕ੍ਰਾਸ ਕਰ ਲੇ। ਆਹ ਵੇਖੋ, ਤੁਹਾਨੂੰ ਮੈਂ ਕਿਹਾ ਨਾ ਤੜਕੇ ਤੜਕੇ ਇਹਨਾਂ ਨਾਲ ਹੋ ਜਾਂਦਾ ਸ਼ੁਰੂ ਰੈਸਟੋਰੈਂਟ। ਆਹ ਵੇਖੋ ਜਿੱਦਾਂ ਬੈਠ ਕੇ ਅੰਦਰ ਬਸ ਇਹਨਾਂ ਖਾ ਲੈਣਾ ਵਾ ਤੇ ਇੱਦਾਂ ਹੀ ਘਰੇ ਚੱਲ ਜਾਣਾ, ਬਸ ਇੰਜੋਏ ਕਰਦੇ ਲਾਈਫ ਨੂੰ, ਕਿਉਂਕਿ ਇੱਥੇ ਮੇਨ ਇਹਨਾਂ ਦੀ ਇਨਕਮ ਟੂਰਿਸਟ ਤੋਂ ਹੀ ਆ ਸ਼ਹਿਰ ਨੂੰ, Da Nang ਨੂੰ। ਹੋਰ ਇੱਥੇ ਖੇਤੀਬਾੜੀ ਦਾ ਨਹੀਂ ਇੰਨਾ ਕੁਛ ਹੈਗਾ, ਤੇ ਇੱਥੇ ਸਿਰਫ ਟੂਰਿਸਟ ਤੋਂ ਹੀ ਇਹਨਾਂ ਨੂੰ ਇਨਕਮ ਜੋ, ਤੇ ਤਾਂ ਕਰਕੇ ਕੋਈ ਵੀ ਆਪਾਂ ਨੂੰ ਆਫਿਸ ਨਹੀਂ ਦਿਖੂਗਾ, ਨਾ ਕੋਈ ਬੈਂਕ ਦਿਖੂਗੀ ਇੱਥੇ, ਕੋਈ ਵੀ ਕੰਮਕਾਰ ਵਾਲੇ ਬੰਦੇ ਨਹੀਂ ਦਿਖਣਗੇ। ਬਾਕੀ ਆਹ ਵੇਖੋ ਅੰਗਰੇਜ਼ ਆਪਾਂ ਨੂੰ ਇੱਥੇ ਵਾਧੂ ਦਿਖ ਜਾਣਗੇ, ਕਿਉਂਕਿ ਗੋਰਿਆਂ ਨੂੰ ਤਾਂ ਕੀ ਆ, ਗੋਰਿਆਂ ਨੂੰ ਤਾਂ ਬਸ ਧੁੱਪ ਚਾਹੀਦੀ ਆ। ਜਿਹੜੇ ਮੌਸਮ ਜਿਹੜੇ ਮਹੀਨੇ 'ਚ ਜਿੱਥੇ ਧੁੱਪ ਆ, ਗੋਰੇ ਦੇ ਚੁੱਕ ਕੇ ਬੋਰੀਆ ਬਿਸਤਰਾ ਆਪਣਾ ਉੱਧਰ ਚੱਲ ਜਾਂਦੇ ਜੋ। ਇਹ ਤੇ ਇੰਨਾ ਧੁੱਪ ਨੂੰ ਪਿਆਰ ਕਰਦੇ ਆ, ਧੁੱਪੇ ਪੈ ਜਾਂਦੇ ਤੇ ਆਪਣੇ ਵਰਗਿਆਂ ਨੂੰ ਉੱਦਾਂ ਗਰਮੀ ਲੱਗਦੀ ਆ, ਲਾਲ ਪੀਲੇ ਕਾਲੇ ਹੋ ਜਾਂਦੇ ਆ। ਪਰ ਜਿੱਥੇ ਧੁੱਪ ਜੋ ਮੰਨ ਲਓ ਹੁਣ ਇੱਥੇ ਧੁੱਪ ਆ ਨਾ, ਇੱਥੇ ਤੁਹਾਨੂੰ ਟੂਰਿਸਟ ਜਿਹੜੇ ਗੋਰੇ ਟੂਰਿਸਟ ਆ ਬਹੁਤ ਦਿਖਣਗੇ। ਆ ਥਾਈਲੈਂਡ ਹੋ ਗਿਆ, ਵੀਅਤਨਾਮ, ਕੰਬੋਡੀਆ, ਕੰਬੋਡੀਆ ਫਿਰ ਵੀ ਘੱਟ ਵਾ, ਥਾਈਲੈਂਡ ਵੀਅਤਨਾਮ ਦੇ ਵਿੱਚ ਤੇ ਗੋਰਿਆਂ ਦੇ ਜਹਾਜ਼ ਜਹਾਜ਼ ਹੀ ਉਤਰਦੇ ਜੋ। ਬਾਕੀ ਜਿੱਥੋਂ ਅਸੀਂ ਤੁਰੇ ਆ ਉੱਥੋਂ ਤੁਸੀਂ ਵੀਡੀਓ ਦੇਖੀ ਆ, ਤੇ ਹੁਣ ਤੱਕ ਨਾ ਸਾਫ਼ ਸਫਾਈ ਦਾ ਇੱਥੇ ਵੀ ਕੋਈ ਜਵਾਬ ਨਹੀਂ ਜੋ, ਲਾਜਵਾਬ ਸਾਫ਼ ਸਫਾਈ ਰੱਖਦੇ ਜੋ, ਪਤਾ ਨਹੀਂ ਕਿੱਦਾਂ ਕਰਦੇ ਕਿ ਆਪੇ ਹਵਾ ਨਾਲ ਸਾਫ਼ ਹੋ ਜਾਂਦੇ ਵਾ। ਬਾਕੀ ਆਹ ਦੇਖੋ ਸਾਹਮਣੇ ਆ ਚੁੱਕੇ ਹੁਣ ਅਸੀਂ ਬੀਚ ਤੇ। ਆਹ ਦੇਖੋ ਕਿੰਨੇ ਸੋਹਣੇ ਇਹਨਾਂ ਰੁੱਖ ਲਾ ਰੱਖੇ ਬੀਚ ਦੇ ਕਿਨਾਰੇ ਕਿਨਾਰੇ ਤੇ। ਆਹ ਵਿਊ ਜੋ ਬੀਚ ਦਾ, ਸਿੱਧਾ ਰੋਡ ਕ੍ਰੋਸ ਕਰਕੇ ਆਹ ਦੇਖੋ ਬੀਚ ਦਾ ਬਣਿਆ ਹੋਇਆ ਗੇਟ, ਤੇ ਸਿੱਧਾ ਲੈ ਚਲੇ ਜਾਣਾ ਆਪਾਂ ਹੁਣ ਬੀਚ ਤੇ। ਇੱਧਰੋਂ ਇੱਧਰਲੀ ਸਾਈਡ ਦੂਰ ਦੂਰ ਤੱਕ ਇੱਦਾਂ ਦੇ ਇਹਨਾਂ ਰੁੱਖ ਲਾਏ ਜੋ, ਇਸੇ ਰੁੱਖਾਂ ਨਾਲ ਮਤਲਬ ਕਿ ਜਿਹੜਾ ਰੋਡ ਵਾ ਬੜਾ ਸੋਹਣਾ ਲੱਗ ਰਿਹਾ ਜੋ। ਬਾਕੀ ਮੈਂ ਤੁਹਾਨੂੰ ਦੱਸਣਾ ਰੈੱਡ ਲਾਈਟ ਵਾਲਾ ਕੋਈ ਕੰਸੈਪਟ ਨਹੀਂ ਜੋ, ਬਸ ਜੈਬਰਾ ਕ੍ਰੋਸਿੰਗ ਬਣੀ ਆ ਤੇ ਸਿੱਧਾ ਆਪਾਂ ਨੂੰ ਕ੍ਰੋਸ ਕਰਨਾ ਪੈਂਦਾ ਜੋ,
ਹੋ ਚੀ ਮਿਨ ਚ ਤਾਂ ਸੀਗੀ ਹਨਾ ਰੈੱਡ ਲਾਈਟ, ਬਟ ਇੱਥੇ ਨਹੀਂ ਹੈਗੀ। ਏਦਾਂ ਹੀ ਨਿਕਲੀ ਜਾਂਦੇ ਆ ਲੋਕੀ, ਫਿਰ ਡਰ ਲੱਗਦਾ ਹੈ ਕਿ ਵਿੱਚ ਕੋਈ ਮਾਰ ਹੀ ਨਾ ਜਾਵੇ, ਕਿਉਂਕਿ ਚਲਾਉਂਦੇ ਹੀ ਏਦਾਂ ਨੇ।
ਹਨਾ। ਪਰ ਪਰ ਸਿਟੀ ਵੇਖ ਲਾ ਕਿੰਨੀ ਸੋਹਣੀ ਬਣਾ ਰੱਖੀ ਇਹਨਾਂ।
ਹੋਰ ਯੋਗਾ ਕਰ ਰਹੇ।
ਆਹ ਆਹ ਵੇਖੋ, ਤਾਂਹੀਓ ਫਿੱਟ ਫਾਟ ਤੇ ਰਹਿੰਦੇ, ਯੋਗਾ ਵਗੈਰਾ ਕਰਦੇ ਰਹਿੰਦੇ, ਐਕਸਰਸਾਈਜ਼ ਆ ਯੋਗਾ।
ਪਾਣੀ ਦੀਆਂ ਲਹਿਰਾਂ ਬਹੁਤ ਜ਼ਿਆਦਾ ਨੇ।
ਪਾਣੀ ਦੀ ਲਹਿਰਾਂ ਫਿਰ ਹਵਾ ਵਾ ਨਾ, ਹਵਾ ਚੱਲਦੀ ਰਹਿੰਦੀ ਆ। ਪਹਿਲਾਂ ਆਪਾਂ ਇੱਦਾਂ ਕਰੀਏ ਕੁਛ ਖਾ ਲਈਏ ਨਾ ਤੇ ਫਿਰ ਬੀਚ ਚੱਲ ਚੱਲਾਂਗੇ। ਆਹ ਵੇਖੋ ਇਹਨਾਂ ਨੇ ਕਿੰਨਾ ਪੁੰਨ ਵਾਲਾ ਕੰਮ ਕੀਤਾ ਨਾ, ਪਾਣੀ 'ਚ ਮੱਛੀਆਂ ਛੱਡੀਆਂ ਵਾ ਕਿ ਮੱਛੀਆਂ ਨੂੰ ਕੁਛ ਹੋਵੇ ਨਾ।
ਪੁੰਨ ਵਾਲਾ ਕੰਮ ਨਹੀਂ ਆ ਇਹ, ਸੀ ਫੂਡ ਰੈਸਟੋਰੈਂਟ ਆ।
ਹੈਂ ਬਿਲਕੁਲ, ਇਹ ਤੁਹਾਨੂੰ ਅਸੀਂ ਦੱਸ ਦਈਏ, ਇਹ ਨਾ ਸੋਚੋ ਕੋਈ ਪੁੰਨ ਵਾਲਾ ਕੰਮ ਕਰਨ ਡਏ ਵਾ। ਇਹਨਾਂ ਇਹੋ ਮੱਛੀਆਂ ਬਾਅਦ 'ਚ ਚੋਂ ਕੱਢ ਲੈਣੀਆਂ ਜੋ, ਤੇ ਇਹੋ ਵੱਢ ਕੇ ਲੋਕਾਂ ਨੂੰ ਖਵਾ ਦੇਣੀਆਂ ਜੋ। ਆਹ ਵੇਖੋ ਥੱਲੇ ਹਨਾ, ਇਹ ਕਿਹੜੀ ਫਿਸ਼ ਆ ਮੈਨੂੰ ਨਹੀਂ ਪਤਾ, ਕਮੈਂਟ ਕਰਕੇ ਜ਼ਰੂਰ ਦੱਸੋ ਜਿਹਨੂੰ ਪਤਾ ਵਾ।
ਉਹ ਕਿਹੜੀ ਫਿਸ਼ ਆ? ਸਟਾਰ ਫਿਸ਼।
ਸਟਾਰ ਫਿਸ਼ ਤਾਂ ਨਹੀਂ ਹੈਗੀ। ਤੇ ਇਹਨਾਂ ਤਰੀਕਾ ਵੇਖ ਲਓ ਨਾ, ਲੋਕਾਂ ਨੂੰ ਕੀ ਕਹਿਣਾ ਵਾ ਕਿ ਤੁਹਾਨੂੰ ਫਰੈਸ਼ ਚਾਹੀਦੀ ਆ, ਆ ਇੱਥੋਂ ਚੁੱਕਣੀ ਆ, ਬਸ ਵੱਢ ਕੇ ਤੇ ਧਰ ਦੇਣੀ ਉਹਨਾਂ ਨੂੰ।
ਇੱਧਰ ਵੀ ਫੋਨ ਤੇ
ਇਹ ਕਨਸੈਪਟ ਚੱਲ ਜਾ ਜੋ ਇੱਥੇ।
ਮੈਨੂੰ ਲੱਗਦਾ ਇਹ ਫਿਸ਼ ਬਿਮਾਰ ਆ।
ਕਿੱਦਾਂ ਨਹੀਂ ਆ ਫਿਸ਼ ਸੁੱਤੀ ਹੋਈ ਆ, ਬਿਮਾਰ ਨਹੀਂ ਆ, ਉਹਨੂੰ ਪਤਾ ਉਹਦਾ ਅੰਤ ਨੇੜੇ ਆ ਹੁਣ, ਵਿਚਾਰੀ ਸੈਡ ਹੋ ਗਈ ਹੋਣੀ ਆ। ਬਾਕੀ ਉਹ ਲਾਲਟੈਨ ਵਾਲੀ ਤੁਹਾਨੂੰ ਮੈਂ ਦੱਸੀ ਵਾਈਬ ਬਣਾ, ਜਿੱਥੇ ਵੀ ਚਾਈਨਾ ਚੂਈਨਾ ਦਾ ਫੂਡ ਆ ਇੱਥੋਂ ਦਾ ਮਿਲਦਾ, ਉੱਥੇ ਲਾਲਟੈਨ ਲੱਗੀ, ਉੱਥੇ ਸਮਝ ਜਿਓ ਕਿ ਇੱਥੇ ਸੀ ਫੂਡ ਤੁਹਾਨੂੰ ਮਿਲਣਾ ਜੋ। ਆ ਵੇਖੋ ਕਿੰਨੀ ਸੋਹਣੀ ਸਜਾਵਟ ਲਈ ਬੜਾ ਵਧੀਆ ਚੀਜ਼ ਜੋ ਇਹ। ਆਹ ਇੱਧਰ ਵੇਖੋ ਕਿੱਡੀ ਤਗੜੀ ਮਸ਼ੀਨ ਆ ਕੱਢ ਕੇ ਰੱਖੀ ਆ ਸਮੁੰਦਰ ਚੋਂ, ਵੇਂਦੀ ਜੋ ਮੇਰੇ ਵੱਲ। ਹਾਂਜੀ ਜੀ, ਕੀ ਹਾਲ ਜੋ? ਵਿਚਾਰੀ ਕਿੱਡੀ ਥਣਾ ਕਿੱਦਾਂ ਦੀ ਅਲੱਗ ਜੀ ਜੋ ਪੂਰੀ। ਆ ਇੱਧਰ ਬਹਿਣ ਦੇ ਵੀ ਲੱਕੜ ਦੇ ਵੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਬਣਾਏ ਇਹਨਾਂ ਨੇ, ਵੱਖਰੀਆਂ ਜਿਹੀ ਚੀਜ਼ਾਂ ਹੀ ਕਰਦੇ ਹੋਏ ਵੀਅਤਨਾਮ ਦੇ ਲੋਕੀ। ਤੇ ਇਹਨਾਂ ਤੇ ਮੈਂ ਵੇਖੋ ਥਾਈਲੈਂਡ ਵੀ ਅਸੀਂ ਜਾਵਾਂਗੇ ਸ਼ਾਇਦ, ਤੇ ਜਦੋਂ ਫਿਊਚਰ 'ਚ ਉਦੋਂ ਵੇਖੋ ਇਹ ਚੀਜ਼ਾਂ ਨਹੀਂ ਦਿਖਣੀਆਂ ਉੱਥੇ। ਇਹਨਾਂ ਦੀ ਕਲਾਕਾਰੀ ਵੱਖਰੇ ਲੈਵਲ 'ਤੇ, ਕਿਉਂਕਿ ਇਹਨਾਂ ਦਿਮਾਗ ਵੇਖ ਹੀ ਲਿਆ ਆਪਾਂ ਕੱਲ੍ਹ ਪੁਰਾਣੀ ਵੀਡੀਓ ਤੁਸੀਂ ਮੇਰੇ ਵੇਖਿਆ ਹੋਣਾ ਵਾ ਕਿੱਦਾਂ ਦਿਮਾਗ ਲਾਉਂਦੇ ਆ, ਉਹੀ ਦਿਮਾਗ ਨਾਲ ਇਹਨਾਂ ਬਸ ਇੱਕ ਕਿੰਨੀ ਸੋਹਣੀ ਜਗ੍ਹਾ ਬਿਠਾਈ ਆ ਬੈਠਣ ਨੂੰ ਕਿ ਲੋਕੀ ਵੇਖ ਕੇ, ਜਿਸ ਤਰ੍ਹਾਂ ਹੁਣ ਸਾਡੀ ਆ ਮੈਡਮ ਬਹਿ ਗਈ ਆ, ਇੱਦਾਂ ਲੋਕੀ ਬਹਿ ਕੇ ਖਾ ਲੈਣਗੇ ਇੱਥੇ। ਬਾਕੀ ਆਹ ਦੇਖੋ ਲਿਖਿਆ ਨਾ ਫੋਰ you C food, ਤੁਹਾਡੇ ਵਾਸਤੇ ਆਂਦੇ ਸੀ ਫੂਡ ਆ ਇਹ। ਬਾਕੀ ਜਿਹੜੇ ਵੀ ਸਾਡੀ ਵੀਡੀਓ ਯੂਰਪ ਵਾਲੀ ਸਾਈਡ ਤੋਂ ਵੇਖ ਰਹੇ ਆ, ਸਾਨੂੰ ਦੱਸਿਓ ਹੋਏ ਕਿ ਇੱਥੇ ਯੂਰਪ ਵਾਲੀ ਵਾਈਬ ਆਉਂਦੀ ਵਾ ਕਿ ਗੱਲਾਂ ਬਾਤਾਂ ਹੀ ਬਣਾਈਆਂ ਇਹਨਾਂ ਨੇ। ਇੱਥੋਂ ਢਲਾਨ ਜੋ, ਢਲਾਨ ਤੋਂ ਬਾਅਦ ਸਿੱਧਾ ਜਾ ਕੇ ਬੀਚ ਆ, ਕਿੰਨਾ ਸੋਹਣਾ ਵਿਊ ਪੁਆਇੰਟ ਹੈ ਇੱਥੇ। ਸਾਨੂੰ ਜ਼ਰੂਰ ਦੱਸਿਓ ਕਮੈਂਟ 'ਚ ਕਿਹੜੀ ਸਿਟੀ ਯੂਰਪ ਦੀ ਇੱਦਾਂ ਦੀ ਲੱਗਦੀ ਆ, ਜੇ ਤੁਸੀਂ ਸਾਡੇ ਯੂਰਪ ਦੇ ਕਿਸੇ ਵੀ ਸ਼ਹਿਰ 'ਚੋਂ ਵਲੌਗ ਦੇਖ ਰਹੇ ਹੋ। ਤੇ ਇੰਡੀਆ 'ਚ ਰਹਿ ਕੇ ਨੀਲਾ ਡਰਮ ਹੀ ਨਿਕਲਦਾ ਜੋ, ਆ ਨੀਲੇ ਜਿੰਨੇ ਜਿੰਨੇ ਡੱਬੇ ਆ ਨਾ, ਇਹ ਤਾਂ ਸਭ 'ਚ ਸੀ ਫੂਡ ਜੋ ਇਹਨਾਂ ਦੇ। ਆ ਵੀ ਸਿੱਪੀਆਂ ਜਿਹੀਆਂ ਫੜੀਆਂ ਇਹਨਾਂ ਨੇ, ਇਹਨਾਂ ਦੇ ਵਿੱਚੋਂ ਕੱਢ ਕੱਢ ਕੇ ਇੰਨਾ ਤਲ ਕੇ ਖਾ ਲੈਣੇ ਬਸ। ਅੱਜ ਅਸੀਂ ਖਾਣ ਲੱਗੇ ਹਾਂ ਇੰਡੀਅਨ ਰੈਸਟੋਰੈਂਟ ਨਜ਼ਾਰੇ ਕਰਕੇ ਜੋ ਇੱਥੇ, ਤੇ ਇੱਥੋਂ ਦਾ ਮਾਹੌਲ ਵੀ ਕੁਛ ਨਜ਼ਾਰੇ ਵਾਲਾ ਹੀ ਜੋ। ਆਹ ਦੇਖੋ ਸਾਰੀ ਪ੍ਰਾਪਰਟੀ ਇਹਨਾਂ ਦੀ ਜੋ, ਨਜ਼ਾਰੇ ਇੰਡੀਅਨ ਰੈਸਟੋਰੈਂਟ ਬੀਚ ਸਾਈਡ ਬਣਾਇਆ ਹੋਇਆ ਵਾ, ਸਾਹਮਣੇ ਬੀਚ ਆ ਤੇ ਨਾਲ ਹੀ ਬਹਿਣ ਦਾ ਅਰੇਂਜਮੈਂਟ ਜੋ। ਬਹਿ ਕੇ ਤੁਹਾਨੂੰ ਵਿਖਾਉਣਾ ਕੀ ਕੰਸੈਪਟ ਹੈ ਇੱਥੇ ਦਾ। ਇਹ ਹੈਗਾ ਜੋ ਨਜ਼ਾਰੇ Indian beach restaurant and bar. So ਅਸੀਂ ਹੁਣ ਬੈਠ ਗਏ ਵਾਂ ਰੈਸਟੋਰੈਂਟ 'ਤੇ ਆ ਕੇ, ਤੇ ਜਿੰਨੀਆਂ ਮੈਂ ਅੱਜ ਤੱਕ ਕੰਟਰੀਆਂ ਘੁੰਮਿਆ ਨਾ, ਇਹੋ ਜਿਹਾ ਰੈਸਟੋਰੈਂਟ ਇੰਡੀਅਨ ਰੈਸਟੋਰੈਂਟ ਦਾ ਕੰਸੈਪਟ ਨਾ ਮੈਂ ਪਹਿਲੀ ਵਾਰੀ ਵੇਖਿਆ ਜੋ। ਤੁਹਾਨੂੰ ਮੈਂ ਸਾਰਾ ਦਿਖਾਉਣਾ ਵਾ। ਆਹ ਦੇਖੋ ਇੱਥੇ ਹੈਗਾ ਜੋ ਬਾਰ ਦਾ ਬਣਿਆ ਹੋਇਆ ਕਾਊਂਟਰ ਜਿਹਾ, ਤੇ ਆਹ ਸਾਰੀ ਸਿਟਿੰਗ ਅਰੇਂਜਮੈਂਟ ਜੋ, ਆਹ ਫਲਾ ਡੈਕੋਰੇਸ਼ਨ ਜਿਹੜੀ ਗੁਬਾਰਿਆਂ ਜਿਹੀ ਵਾਲੀ ਜਿਹੜੀ ਹੁੰਦੀ ਤੁਹਾਨੂੰ ਮੈਂ ਦੱਸੀ ਹੈ ਨਾ, ਲਾਲਟੇਨ ਜੀ, ਉੱਥੋਂ ਤੱਕ ਇਹਨਾਂ ਸਾਰੀ ਪ੍ਰਾਪਰਟੀ ਜੋ। ਸਾਹਮਣੇ ਹੈਗਾ ਵਾ ਪਹਾੜਾਂ ਦੇ ਨਜ਼ਾਰੇ ਤੇ ਨਾਲ ਹੈਗਾ ਬੀਚ, ਬਿਲਕੁਲ ਬੀਚ ਦੇ ਨਾਲ ਜੋ। ਤੇ ਇੱਕ ਵੱਖਰਾ ਕੰਸੈਪਟ ਇਹ ਵੀ ਵੇਖਿਆ ਜੋ, ਥੱਲੇ ਨਾ ਇਹਨਾਂ ਚੌਂਕੜੀ ਮਾਰ ਕੇ ਬਹਿਣ ਵਾਲਾ ਵੀ ਰੱਖਿਆ ਜੋ। ਆਹ ਟੇਬਲ ਆ, ਇੱਥੇ ਸਰਾਣੇ ਜਿਹੇ ਰੱਖੇ ਆ ਤੇ ਚੌਂਕੜੀਆਂ ਮਾਰ ਕੇ ਬਹੋ, ਆਪਣਾ ਨਜ਼ਾਰੇ ਲਓ ਤੇ ਖਾਓ। ਤੁਸੀਂ ਵਿਊ ਤੋਂ ਦੱਸੋ ਤੁਹਾਨੂੰ ਕਿੱਦਾਂ ਲੱਗ ਰਿਹਾ ਨਾ, ਕਿੱਡਾ ਘੈਂਟ ਵਿਊ ਵੇਖੋ ਵੀ ਇੱਥੇ ਰੈਸਟੋਰੈਂਟ ਦਾ ਹੀ ਆ। ਤੇ ਬੀਚ 'ਤੇ ਵੀ ਜਾਣ ਦੀ ਲੋੜ ਨਹੀਂ ਆ, ਜਿਹਨੇ ਇੱਥੇ ਬਹਿ ਕੇ ਇੰਜੋਏ ਕਰਨਾ, ਰੇਤਾ ਰੂਤਾ ਨਹੀਂ ਜਾਣਾ, ਇੱਥੇ ਬਹਿ ਕੇ ਆਪਣਾ ਆਰਾਮ ਨਾਲ ਦੋ ਤਿੰਨ ਘੰਟੇ ਸਪੈਂਡ ਕਰੋ, ਖਾਓ ਪੀਓ ਤੇ ਜੋ ਅੱਗੇ ਕਰਨਾ ਕਰੋ।
ਵੇਖ ਲਓ ਆਪਣੇ ਲੋਕ ਕਿੱਥੋਂ ਕਿੱਥੋਂ ਤੱਕ ਕਿੰਨਾ ਕਿੰਨਾ ਦਿਮਾਗ ਲਾ ਕੇ ਇੱਥੇ ਬੈਠੇ ਆ ਨਾ। ਵੇਖ ਲੈਣਾ ਕਿੱਡੀ ਵੱਡੀ ਪ੍ਰਾਪਰਟੀ ਬੀਚ ਕਿਨਾਰੇ ਲਈ ਹੋਈ ਇਹਨਾਂ ਨੇ। ਆਪਣੇ ਲੋਕੀ ਹਰ ਕਿਤੇ ਮਿਲ ਜਾਣ, ਜਿਹੜੀ ਮਰਜ਼ੀ ਨੁੱਕਰ ਚੱਲ ਜਾਓ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ, ਗਰੀਬ ਤੋਂ ਗਰੀਬ ਤਾਂ ਅਮੀਰ ਤੋਂ ਅਮੀਰ ਦੇਸ਼ 'ਚ ਚੱਲ ਜਾਓ, ਆਪਣੇ ਲੋਕੀ ਤੁਹਾਨੂੰ ਪੱਕਾ ਮਿਲਣਗੇ ਉੱਥੇ। ਸੋ ਆਹ ਸੀ ਜਿਹੜਾ ਰੈਸਟੋਰੈਂਟ ਜਿੱਥੇ ਹੁਣੇ ਅਸੀਂ ਬੈਠੇ ਤੁਹਾਨੂੰ ਦਿਖਾਇਆ ਸੀ, ਤੇ ਆਹ ਸਾਰਾ ਜੋ ਬੀਚ ਦਾ ਇੱਥੇ ਮਾਹੌਲ, ਤੇ ਬੜਾ ਹੀ ਖੂਬਸੂਰਤ ਬੀਚ ਹੈ, ਪਰ ਹੈ ਖਤਰਨਾਕ ਜੋ ਇੱਥੇ ਆਪਾਂ ਕੋਈ ਸਵਿਮ ਨਹੀਂ ਕਰ ਸਕਦੇ। ਜਿਸ ਤਰ੍ਹਾਂ ਕਈ ਬੀਚਾਂ 'ਤੇ ਆਪਾਂ ਜਾ ਕੇ ਨਹਾ ਸਕਦੇ ਹਾਂ ਨਾ, ਅੰਦਰ ਚੱਲ ਜਾਂਦੇ ਹੁੰਦੇ, ਗੋਰੇ ਗਾਰੇ ਲੱਗੇ ਹੁੰਦੇ ਨਹਾਉਣ, ਇੱਦਾਂ ਦਾ ਸਿਸਟਮ ਨਹੀਂ ਜੋ ਇੱਥੇ ਹੈਗਾ, ਕਿਉਂਕਿ ਇੱਥੇ ਲਹਿਰਾਂ ਵਾ ਨਾ ਜਿਹੜੀਆਂ, ਆਹ ਵੇਖੋ ਇਹ ਕਾਫੀ ਤੇਜ਼ ਜੋ ਲਹਿਰਾਂ ਇੱਥੇ। ਬਾਕੀ ਤੁਸੀਂ ਪਾਣੀ ਦੀ ਆਵਾਜ਼ ਸੁਣ ਹੀ ਰਹੇ ਹੋਣੇ ਆ। ਆਹ ਦੇਖੋ ਬੜੀ ਦੂਰ ਦੂਰ ਤੋਂ ਲਹਿਰਾਂ ਆਉਂਦੀਆਂ ਵਾ, ਤਾਂ ਕਰਕੇ ਤਾਂ ਅਲਾਊਡ ਨਹੀਂ ਹੈਗਾ ਸਵੀਮਿੰਗ। ਲਾਲ ਲਾਲ ਜਿਹੇ ਇਹਨਾਂ ਲਾਏ ਝੰਡੇ, ਗਾਰਡ ਵੀ ਬੈਠੇ ਇੱਥੇ, ਜਿਹੜਾ ਅੰਦਰ ਜਾਂਦਾ ਉਹਨਾਂ ਨੂੰ ਮਾਰ ਕੇ ਸੀਟੀਆਂ ਕੱਢਦੇ ਬਾਹਰ। ਤੇ ਬਾਕੀ ਮਾਹੌਲ ਚਾਲ ਇੱਦਾਂ ਬਣਾਇਆ ਹੋਇਆ ਜੋ ਕਿਨਾਰੇ ਕਿਨਾਰੇ ਤੇ ਇੱਕ ਆਹ ਰੈਸਟੋਰੈਂਟ 'ਚ ਦੇਖੋ ਰੈਸਟੋਰੈਂਟ ਬਣਾਏ ਹੋਏ ਵਾ ਹਨਾ, ਲੋਕੀ ਵੇਖੋ ਕਿੱਦਾਂ ਬਹਿ ਕੇ ਆਪਣਾ ਖਾਣ ਪੀਣ ਇੰਜੋਏ ਕਰ ਰਹੇ ਆ ਤੇ ਨਾਲ ਨਾਲ ਬੀਚ ਦਾ ਸਾਹਮਣੇ ਵਿਊ ਦੇਖ ਰਹੇ ਆ। ਹੁਣ ਚੱਲਦੇ ਵਾਂ ਬੀਚ ਦੇ ਇੱਧਰਲੇ ਬੰਨੇ ਨੂੰ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਵਾਂ। ਇੱਧਰ ਚਾਚੇ ਨੇ ਆਪਣਾ ਜਾਲ ਵਿਛਾਇਆ ਜੋ ਮੱਛੀਆਂ ਫੜਨ ਵਾਲਾ, ਫੜੀ ਇੱਥੋਂ ਨਹੀਂ ਗਈ ਲੱਗਦਾ ਹਲੇ। ਆਹ ਇੱਦਾਂ ਕੁਛ ਅੱਗੇ ਚਾਰਾ ਜਿਹਾ ਪਾਇਆ ਇਹਨੇ, ਆਹ ਵੇਖੋ ਚਾਰਾ ਇੱਦਾਂ ਪਾਇਆ ਜੋ,
ਉਹਨੇ ਵੀ ਪਾਇਆ ਵਾ ਪਾਣੀ ਚ।
ਹਾਂ ਆਹ ਵੇਖੋ ਪਾਣੀ 'ਚ ਪਾ ਕੇ ਤੇ ਘੁਮਾ ਰਿਹਾ ਵਾ।
ਵੇਖਦੇ ਕੁਛ ਮੈਂ ਕੱਢਿਆ ਕਿ ਨਹੀਂ।
ਹੁਣ ਵੇਹਨੇ ਕੀ ਕਰਦਾ ਅੰਦਰੋਂ, ਪਤਾ ਨਹੀਂ ਸਾਨੂੰ ਤਾਰ ਤੇ ਦਿਖਣ ਨਹੀਂ ਆਹ ਹੈਗੀ ਆ। ਇੱਦਾਂ ਹੀ ਟਾਈਮ ਪਾਸ ਕਰਦੇ ਰਹਿੰਦੇ, ਆਪਣਾ ਇੰਜੋਇਮੈਂਟ ਲੱਗੇ ਰਹਿੰਦੇ ਆ। ਵੇਹਨੇ ਕੁਛ ਫਸਾਉਂਦਾ ਕਿ ਨਹੀਂ ਫਸਾਉਂਦਾ ਆਪਣੀ ਜਾਲ ਦੇ ਵਿੱਚ। ਕੁਛ ਨਹੀਂ ਆਇਆ ਹੱਥ ਵਿਚਾਰੇ ਦੇ, ਉੱਦਾਂ ਹੀ ਵਾਪਸ। ਅੱਗੇ ਉਹ ਚਾਚਾ ਅੱਗੇ ਵੀ ਖ- ਇੱਕ ਕਰਨ ਡਿਆ ਇੱਦਾਂ ਹੀ, ਵਿਚਾਰੇ ਖਾਲੀ ਹੱਥ ਤੁਰੇ ਆਉਂਦੇ ਜੋ, ਰੋੜਾ ਜਿਹਾ ਆਇਆ ਵਿਚਾਰੇ ਕੋਲ। ਤੇ ਵੇਖ ਲਓ ਇੱਦਾਂ ਹੀ ਸਾਰਾ ਦਿਨ ਆਪਣੇ ਫਨ ਜਿਹਾ ਕਰਦੇ ਰਹਿੰਦੇ ਜੇ, ਜ਼ਿੰਦਗੀ ਇੰਜੋਇਮੈਂਟ ਜਿਹੀ ਕਰਦੇ ਰਹਿੰਦੇ ਜੇ। ਬਾਕੀ ਹਵਾ ਤੁਹਾਨੂੰ ਪਤਾ ਲੱਗ ਹੀ ਰਿਹਾ ਹੋਣਾ ਵਾ ਕਿੰਨੀ ਤੇਜ਼ ਚੱਲ ਰਹੀ ਆ, ਆਵਾਜ਼ ਆਉਣ ਡਈ ਹੋਣੀ ਵਿੱਚ। ਬਾਕੀ ਇੱਥੇ ਵੀ ਬੀਚ 'ਤੇ ਵੀ ਵੇਖੋ ਟੂਰਿਸਟ ਕਾਫੀ ਹੈਗੇ ਆ ਉਹ ਵੀ, ਪਰ ਇੱਥੇ ਵੀ ਸਾਫ਼ ਸਫਾਈ ਰੱਖੀ ਜੋ ਇਹਨਾਂ ਬੀਚ 'ਤੇ ਪੂਰੀ ਮੇਨਟੇਨ। ਜੇ ਇੱਦਾਂ ਸਾਫ਼ ਸੁਥਰਾ ਰੱਖੋਗੇ ਤਾਂ ਹੀ ਤਾਂ ਇੰਨੇ ਲੋਕੀ ਆਉਂਦੇ ਵਾ। ਜੇ ਆਪਾਂ ਗੰਦੇ ਕਰ ਛੱਡਾਂਗੇ ਬੀਚ, ਜਿਸ ਤਰ੍ਹਾਂ ਆਪਣੇ ਇੰਡੀਆ 'ਚ ਕਈ ਬੀਚ ਹੈਗੇ ਆ ਤੇ ਕਾਫੀ ਗੰਦੇ ਆ, ਤੇ ਉੱਥੇ ਤੇ ਕਿਸੇ ਨੇ ਤੇ ਕੀ ਜਾਣਾ ਵਾ ਆਪਣੇ ਇੰਡੀਆ ਵਾਲੇ ਬੀਚਾਂ 'ਤੇ, ਆਪਣਾ ਹੀ ਜਾਣ ਨੂੰ ਜੀਅ ਨਹੀਂ ਕਰਦਾ। ਬਾਕੀ ਆਪਣੇ ਕੋਲ ਵੀ ਇੰਡੀਆ ਕੋਲ ਵੀ ਇੱਕ ਇਹੋ ਜਿਹਾ ਆਈਲੈਂਡ ਹੈਗਾ ਵਾ ਅੰਡੋਮਾਨ ਨਿਕੋਬਾਰ, ਪਰ ਪਤਾ ਨਹੀਂ ਸਰਕਾਰ ਕਿੱਥੇ ਪੈਸਾ ਲਾਈ ਜਾਂਦੀ ਆ ਹਨਾ। ਚਾਹੀਦਾ ਵਾ ਇੱਦਾਂ ਡਿਵਲਪ ਕਰਨਾ, ਕਿਉਂਕਿ ਉਹ ਵੀ ਉਹਦਾ ਸਮੁੰਦਰ ਬੜਾ ਸੋਹਣਾ ਜੋ ਅੰਡੋਮਾਨ ਨਿਕੋਬਾਰ ਦਾ, ਪਾਣੀ ਪੂਣੀ ਬੜਾ ਘੈਂਟ ਆ, ਪਰ ਉੱਥੇ ਤਰੱਕੀ ਨਹੀਂ ਹੈਗੀ ਹਨਾ। ਇਹਨਾਂ ਲੋਕਾਂ ਨੇ ਆਪਣੇ ਆਈਲੈਂਡਾਂ 'ਤੇ ਵੀ ਤਰੱਕੀ ਕੀਤੀ, ਇੱਕ ਆਈਲੈਂਡ ਵਾ ਇਹਨਾਂ ਦੇ, ਉੱਥੇ ਵੀ ਜਾਵਾਂਗੇ, ਉੱਥੇ ਇੰਨੀ ਤਰੱਕੀ ਕਰ ਛੱਡੀ ਆ। ਇੰਡੀਆ ਕੋਲ ਵੀ ਮੌਕਾ ਹੈਗਾ ਵਾ ਟੂਰਿਜ਼ਮ ਵਧਾਉਣ ਦਾ, ਇਹੋ ਜਿਹੀ ਕੋਈ ਚੀਜ਼ ਬਣਾ ਛੱਡੇ ਤੇ ਫਿਰ ਆਪਣੇ ਆਪ ਹੀ ਲੋਕੀ ਵਿਜ਼ਿਟ ਕਰਨਗੇ, ਸਾਫ਼ ਸਫਾਈ ਰੱਖਣ, ਇਨਫਰਾਸਟਰਕਚਰ ਵਧੀਆ ਬਣਾਉਣ। ਸੋ ਇੱਦਾਂ ਦਾ ਕੁਛ ਮਾਹੌਲ ਇੱਥੋਂ ਦੇ ਬੀਚ ਦਾ।
ਉਹ ਚਾਚੇ ਤੋਂ ਉਹਦੇ ਕੋਲ ਫੜਿਆ ਨਹੀਂ ਗਿਆ ਤੇ ਅਸੀਂ ਵੇਖ ਲਓ ਫੜ ਲਿਆ ਜਾ ਕੇ। ਸਿੱਪੀ ਜੀ ਹੁੰਦੀ ਜਿਹੜੀ, ਸੰਖ ਜਿਹਾ ਹੁੰਦਾ ਨਾ, ਇੱਧਰ ਵਿਖਾ ਇੱਧਰ। ਆਹ ਵੇਖੋ, ਇਹੋ ਜਿਹੀ ਚੀਜ਼ਾਂ ਨਿਕਲਦੇ, ਇਹੋ ਰੱਖ ਕੇ ਤੇ ਫਿਰ ਇਹ ਵੇਚਦੇ ਜੋ, ਤੇ ਇਦਾਂ ਹੀ ਬਿਜ਼ਨਸ ਚੱਲਦਾ ਜੀ ਇਹਨਾਂ ਦਾ।
ਆਹ ਦੇ ਕਿੰਨੇ ਸਾਰੇ
ਆਹ ਇੱਥੇ ਕਾਫੀ ਹੈਗਾ, ਚਿੱਟੇ ਚਿੱਟੇ ਦਿਖ ਰਹੇ ਨਾ ਤੁਹਾਨੂੰ, ਇਹ ਸਾਰੇ ਇਦਾਂ ਦੇ ਹੀ ਜੋ।
ਆ ਬਰਾਊਨ।
ਆਹ ਵੇਖੋ, ਇੱਥੇ ਬੋਰਡ ਵੀ ਲਾਇਆ ਨਾ, ਆਪਣੀ ਭਾਸ਼ਾ 'ਚ ਲਿਖਿਆ ਵਾ ਕਿ ਤੈਰਨਾ ਨਹੀਂ ਇੱਥੇ।
ਨਹੀਂ ਨਾ ਕਰਿਆ ਕਰ।
ਇੱਕ ਆਹ ਵਾਲੀ ਬੋਰਡ 'ਚ ਵੀ ਹੈਗੀ ਜੋ, ਇੱਥੇ ਵੀ ਨਾ ਸਮੁੰਦਰ ਦੇ ਵਿੱਚ ਲੈ ਕੇ ਨਾ, ਸਮੁੰਦਰ ਨਹੀਂ ਮੈਨੂੰ ਲੱਗਦਾ, ਜਿਹੜਾ ਆਪਣਾ ਜਿਹੜੀ ਇਹਨਾਂ ਦੇ ਨਹਿਰ ਜੀ ਆ, ਰਿਵਰ ਆ ਨਾ, ਉਹਦੇ ਵਿੱਚ ਇਹਦੇ ਨਾਲ ਕਰਾਉਂਦੇ ਜੋ। ਉਹ ਵੀ ਐਕਟੀਵਿਟੀ ਵੇਖਾਂਗੇ ਜੇ ਕਰ ਸਕਦੇ। ਬਾਕੀ ਇੱਧਰ ਚੋਬਰ ਹੋਣਾ ਦਾ ਮੈਚ ਲੱਗਿਆ ਹੋਇਆ ਜੋ, ਆਨੰਦ ਲੈਣ ਡੇ ਜ਼ਿੰਦਗੀ ਦੇ, ਵੇਖ ਲਓ, ਕੋਈ ਟੈਨਸ਼ਨ ਨਹੀਂ, ਕੋਈ ਪਰਵਾਹ ਨਹੀਂ। ਗੋਰਿਆਂ ਦਾ ਸਿਸਟਮ ਇੱਦਾਂ ਜੋ ਦੋ ਦੋ ਤਿੰਨ ਤਿੰਨ ਮਹੀਨੇ ਨਾ ਇਹ ਇੱਦਾਂ ਹੀ ਮਜ਼ੇ ਨਾਲ ਕਦੀ ਕਿਸੇ ਦੇਸ਼, ਕਦੀ ਕਿਸੇ ਦੇਸ਼ ਘੁੰਮਦੇ ਰਹਿੰਦੇ ਜੋ। ਇੱਕ ਇੱਧਰ ਮੈਚ ਲੱਗਿਆ ਹੋਇਆ ਚੋਬਰਾਂ ਦਾ ਤੇ ਇੱਕ ਉਹ ਪਰਲੇ ਬੰਨੇ ਵੀ ਲੱਗਿਆ ਜੋ, ਤੇ ਇੱਕ ਆ ਵੀ ਖੇਡ ਰਹੇ ਜੋ। ਵਧੀਆ ਨੈਟ ਜਿਹਾ ਲਾ ਕੇ ਨਾ ਆਪਣਾ ਅਰੇਂਜਮੈਂਟ ਕੀਤਾ ਜੋ, ਵੇਖ ਲਓ, ਤੇ ਨਜ਼ਾਰੇ ਲੈਣ ਡੇ ਜ਼ਿੰਦਗੀ ਦੇ, ਕੋਈ ਪਰਵਾਹ ਨਹੀਂ, ਕੋਈ ਟੈਨਸ਼ਨ ਨਹੀਂ, ਚਿੱਲ ਮਾਰ ਰਹੇ ਆ ਪੂਰਾ। ਤੇ ਆਪਣੇ ਲੋਕਾਂ ਦੀ ਅੱਧੀ ਜ਼ਿੰਦਗੀ ਟੈਨਸ਼ਨ 'ਚ ਹੀ ਲੰਘ ਜਾਂਦੀ ਆ ਕਿ ਕੀ ਕਰਨਾ, ਕੀ ਕਿੱਦਾਂ, ਟੈਨਸ਼ਨ 'ਚ ਹੀ ਲੰਘ ਜਾਂਦੀ ਆ ਕਿ ਕੱਲ੍ਹ ਕੀ ਕਰਾਂਗੇ, ਪਰਸੋਂ ਕੀ ਕਰਾਂਗੇ, ਹਾਏ ਹੋਏ। ਬਾਕੀ ਚਿੱਲ ਮਾਰੋ, ਮੈਂ ਕਹਿੰਦਾ ਇਹਨਾਂ ਵਾਂਗੂ ਤਾਂ ਹੀ ਖੁਸ਼ ਰਹਿੰਦੇ ਆ। ਬਾਕੀ ਖਾਣ ਪੀਣ ਤੁਸੀਂ ਵੇਖ ਲਿਆ ਇਹਨਾਂ ਦਾ, ਢਿੱਡ ਢੁੱਡ ਤਾਂਹੀਓ ਨਹੀਂ ਨਿਕਲਦੇ ਕਿਉਂਕਿ ਆਇਲੀ ਨਹੀਂ ਖਾਂਦੇ। ਆਹ ਜਿਹੜੇ ਇਹਨਾਂ ਰੱਖੇ ਨਾ ਕੱਛੂ ਕੁੰਮੇ ਜਿਹੇ ਵੀ, ਇਹ ਵੀ ਇਹਨਾਂ ਬੋਇਲ ਕਰ ਕਰਕੇ ਖਾਣੇ ਹੁੰਦੇ ਵਾ, ਕੋਈ ਤੇਲ ਨਹੀਂ ਵਰਤਦੇ ਜ਼ਿਆਦਾ, ਕੋਈ ਕੁਛ ਨਹੀਂ। ਆਪਣੇ ਵਾਲੇ ਦੇ ਤੇਲ ਹੀ ਆਂਦੇ ਘੱਟ ਪੈ ਗਿਆ ਜੋ, ਆ ਤੇਲ ਵੱਧ ਪੈ ਗਿਆ, ਤੜਕਾ ਨਹੀਂ ਲੱਗਣਾ ਸਹੀ। ਮੈਂ ਇੱਕ ਗੱਲ ਦੱਸਾਂ, ਮੈਂ ਤਾਂ ਆਪ ਇੱਦਾਂ ਦਾ ਹੀ, ਤੜਕੇ ਤੋਂ ਬਿਨਾਂ ਤੇ ਚੀਜ਼ਾਂ ਸਵਾਦ ਲੱਗਦੀਆਂ ਹੀ ਨਹੀਂ ਆ, ਹਨਾ। ਮੈਂ ਵੀ ਇੱਥੇ ਖਾਣ ਦੀ ਕੋਸ਼ਿਸ਼ ਕੀਤੀ ਹੈਗੀ ਇਹਨਾਂ ਨਾਲ ਬੋਇਲ ਫੂਡ ਜਿਹਾ, ਗੋਭੀ ਗੋਭੀ ਜਿਹੀ ਬੋਇਲ ਕੀਤੀ ਹੈ ਨਾ, ਮੇਰੇ ਕੋਲ ਤਾਂ ਇੱਕੋ ਚਮਚਾ ਖਾਧਾ ਗਿਆ ਵਾ, ਉਹ ਤੋਂ ਬਾਅਦ ਤਾਂ ਖਤਮ ਕੰਮ, ਮੇਰਾ ਨਹੀਂ ਜੀਅ ਕੀਤਾ ਖਾਣ ਨੂੰ। ਉਹ ਆਦਤ ਆਪਣੀ ਇੱਦਾਂ ਦੀ ਬਣੀ ਨਾ, ਇਸ ਕਰਕੇ। ਇੱਧਰ ਚੱਲ ਰਿਹਾ ਵੇਖੋ ਯੋਗਾ ਕਿੱਦਾਂ ਦਾ,
ਉਹ ਕਿੱਦਾਂ ਯੋਗਾ ਕਰ ਰਹੇ?
ਇਹ ਵੀ ਆਦਤ ਹੀ ਕਰਾਉਂਦੇ ਜੋ, ਵੇਖ ਲਓ। ਹੁਣ ਅਸੀਂ ਆ ਗਏ ਵਾ ਬੀਚ ਤੋਂ ਬਾਹਰ, ਕਿਉਂਕਿ ਇੱਕ ਤੇ ਹਵਾ ਬੜੀ ਚੱਲ ਰਹੀ ਸੀ ਤੇ ਉੱਪਰੋਂ ਠੰਡ ਥੋੜ੍ਹੀ ਥੋੜ੍ਹੀ ਲੱਗ ਰਹੀ, ਅਸੀਂ ਪਾ ਕੇ ਟੀ-ਸ਼ਰਟ ਆ ਗਏ। ਆ ਵੇਖੋ, ਆ ਮੈਡਮ ਨੇ ਵੀ ਇੱਦਾਂ ਦਾ ਪਾਇਆ ਡਰੈਸ, ਇਹਨੂੰ ਵੀ ਠੰਡ ਲੱਗਣ ਡਈ ਆ। ਤੇ ਇੱਧਰ ਵੇਖੋ, ਜਿੱਦਾਂ ਜਿੱਦਾਂ ਸ਼ਾਮਾਂ ਪੈਂਦੀਆਂ ਜਾਂਦੀਆਂ ਨਾ, ਪੂਰਾ ਮਾਹੌਲ ਬਣਦਾ ਜਾਂਦਾ ਜੋ। ਆਹ ਸਟਰੀਟ ਤੇ ਮੈਨੂੰ ਇੰਨੀ ਪਸੰਦ ਆਈ ਆ ਨਾ, ਇੰਨੀ ਕੁ ਜ਼ਿਆਦਾ ਸੋਹਣੀ ਲੱਗਦੀ ਆ ਨਾ। ਇੱਥੋਂ ਵੇਖੋ, ਇੱਥੋਂ ਸਟਾਰਟ ਹੁੰਦੀ ਜੋ, ਨਾਲ ਨਾਲ ਰੈਸਟੋਰੈਂਟ ਬਣੇ ਹੋਏ ਵਾ, ਨਾਲ ਨਾਲ ਆਪਣੀ ਬਿਲਡਿੰਗਾਂ ਜੋ, ਤੇ ਨਾਲ ਇਹਨਾਂ ਬੜੇ ਸੋਹਣੇ ਰੁੱਖ ਲਾਏ ਵਾ, ਤੇ ਪੂਰਾ ਮਾਹੌਲ ਚੱਲ ਬਣਿਆ, ਮਿਊਜ਼ਿਕ ਵੱਜਦਾ ਪਿਆ, ਹਨਾ। ਇਹ ਚੀਜ਼ ਆਪਣੇ ਕਮੀ ਆ, ਜੇ ਇਹੋ ਜਿਹੀ ਚੀਜ਼ ਆਪਣੇ ਹੋ ਜੇ ਨਾ ਤਾਂ ਆਪਣੇ ਵੀ ਟੂਰਿਸਟ ਬਹੁਤ ਆਉਣ, ਆਪਣੇ ਲੋਕਾਂ ਨੇ ਬੜਾ ਇਨਕਮ ਆਪਣੀ ਜਨਰੇਟ ਕਰ ਦੇਣੀ ਘੁੰਮ ਘੁੰਮ ਕੇ। ਇਹ ਚੀਜ਼ ਆਪਾਂ ਬਾਹਰ ਐਕਸਪੀਰੀਅੰਸ ਕਰਨ ਆਉਂਦੇ ਆ ਤੇ ਇਹੋ ਚੀਜ਼ ਜੇ ਆਪਾਂ ਨੂੰ ਇੰਡੀਆ 'ਚ ਮਿਲ ਜੇ ਤੇ ਲੋਕੀ ਬਾਹਰ ਘੱਟ ਆਉਣ ਮੇਰੇ ਅਕੋਰਡਿੰਗ, ਹਨਾ। ਬਾਕੀ ਗੋਆ 'ਚ ਹੈਗੀ ਆ ਵਾਈਬ, ਪਰ ਗੋਆ ਦੇ ਲੋਕਾਂ ਦੇ ਜਿਹੜੇ ਅੱਜ ਕੱਲ੍ਹ ਸਕੈਮ ਬੜੇ ਕਰਨ ਡਏ ਵਾ ਨਾ, ਗੁੰਡਾਗਰਦੀ ਜੀ ਬੜੇ ਕਰ ਰਹੇ ਆ, ਲੋਕੀ ਡਰਦੇ ਵਾ। ਨਾਲੇ ਆਹ ਵੇਖੋ, ਇੱਥੇ ਕੋਈ ਲਾਈਟ ਨਹੀਂ ਹੈਗੀ ਨਾ, ਫਿਰ ਬਿਨਾਂ ਲਾਈਟ ਤੋਂ ਹੀ ਕ੍ਰਾਸ ਕਰਨਾ ਜੋ ਇਹਨਾਂ, ਪਰ ਆਪ ਹੀ ਰੁਕ ਰੁਕ ਜਾਂਦੇ ਵਿਚਾਰੇ।
ਸਪੋਰਟਸ ਜਰਾਬਾਂ ਪਾ
ਆਹ ਵੇਖੋ, ਕੋਈ ਲਾਈਟ ਹੈਗੀ ਇੱਥੇ? ਨਹੀਂ ਹੈਗੀ।
ਬਾਕੀ ਮਾਰਕੀਟ ਇੱਥੇ ਆਪਾਂ ਨੂੰ ਨਾ ਥਾਂ ਥਾਂ ਤੇ ਦਿਖ ਜਾਊਗੀ, ਕਿਉਂਕਿ ਲੋਕੀ ਟੂਰਿਸਟ ਜਿਹੜੇ ਆਉਂਦੇ ਆ, ਬੈਗ ਬੂਗ ਸੱਤ ਕਿਲੋ ਵਾਲਾ ਲੈ ਕੇ ਆਉਂਦੇ ਆ। ਬਾਕੀ ਇੱਥੇ ਸਸਤਾ ਜਿਹਾ ਸਮਾਨ ਇੱਥੋਂ ਲੈ ਕੇ ਇੱਥੇ ਹੀ ਪਾ ਲੈਂਦੇ ਆ। ਐਨਕਾਂ ਊਣਕਾਂ ਇਹੋ ਜਿਹੇ ਸਟੋਰ ਤੁਹਾਨੂੰ ਬੜੇ ਦਿਖ ਜਾਣਗੇ ਇੱਥੇ। ਸੋ ਜੇ ਤੁਸੀਂ ਨਹੀਂ ਲੈ ਕੇ ਆ ਰਹੇ, ਜੇ ਤੁਸੀਂ ਨਹੀਂ ਲੈ ਕੇ ਆਏ ਸਮਾਨ ਵਾਹਵਾ ਨਾ ਜਾਂ ਘੱਟ ਲੈ ਕੇ ਆਏ ਜੋ, ਤੇ ਫਿਰ ਤੁਸੀਂ ਆਰਾਮ ਨਾਲ ਇੱਥੋਂ ਖਰੀਦ ਸਕਦੇ ਜੋ, ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ ਆ। How much for mango and guava?
Twenty thousand. Xem xem.
All twenty thousand? ਆ ਸਾਰਾ ਫਰੂਟ ਜਿਹੜਾ ਵੀਹ ਹਜ਼ਾਰ ਦਾ ਜੋ, ਮਤਲਬ ਇੱਧਰ ਤੇ ਵੀਹ ਰੁਪਈਏ ਦਾ।
Xem xem.
Same same, okay. ਤੇ ਹੁਣ ਮੈਂਗੋ ਆਪਾਂ ਲੈਂਦੇ ਆ ਤੇ ਨਾਲ ਆਪਾਂ ਬਨਾਨਾ ਲੈ ਲੈਂਦੇ ਆ।
À.
What is this? What fruit?
Xem xem. Twenty.
Fruit good.
Ờ, no good.
ਇੱਕ ਅਸੀਂ ਇਹ ਲੈ ਲਿਆ।
Anh này Bus.
This is guava.
Đây nè, over.
ਸੋ ਅਸੀਂ ਸੱਠ ਹਜ਼ਾਰ ਦਾ ਫਰੂਟ ਲੈ ਲਿਆ ਜੋ। ਇੱਕ ਅਸੀਂ ਮੈਂਗੋ ਲਿਆ ਤੇ ਇੱਕ ਆਹ ਨਵਾਂ ਫਰੂਟ ਇਹ ਟਰਾਈ ਕਰਨ ਲੱਗੇ ਆ, ਤੇ ਨਾਲ ਅਸੀਂ ਗੁਆਵਾ, ਤੇ ਇਹਨਾਂ ਸਾਡੇ ਚਾਚੀ ਜੀ ਨੇ ਦਿੱਤਾ ਸਾਨੂੰ। Good good, yeah yeah good. ਬਾਕੀ ਇੱਧਰ ਵੀ ਸਟਰੀਟ ਇੱਦਾਂ ਲੱਗਦਾ ਜਿੱਦਾਂ ਨਿਊਯਾਰਕ ਦੀ ਸਟਰੀਟ ਹੁੰਦੀ। ਵੀਡੀਓ 'ਚ ਇੱਕ ਦੋ ਵੇਖੀਆਂ ਵਾ ਨਾ, ਵਲੌਗ ਵੇਖਦਾ ਰਹਿੰਦਾ ਮੈਂ ਵੀ। ਆਹ ਸਟਰੀਟ ਵੇਖ ਕੇ ਤੁਸੀਂ ਵੀ ਦੱਸਿਓ, ਤੁਹਾਨੂੰ ਵੀ ਲੱਗਦਾ ਹੋਣਾ। ਬਸ ਬਿਲਡਿੰਗਾਂ ਥੋੜ੍ਹੀਆਂ ਨਿੱਕੀਆਂ ਵਾ, ਸਟਰੀਟ ਭੀੜੇ ਭੂੜੇ ਤੇ ਉੱਦਾਂ ਨਿਊਯਾਰਕ ਕਰ ਗਈਆਂ ਜੋ। ਤੇ ਬਾਕੀ ਅੰਦਰ ਨਾਈਟ ਲਾਈਫ ਇੱਧਰ ਵੇਖਣ ਜਾਵਾਂਗੇ, ਰਾਤ ਨੂੰ ਆਵਾਂਗੇ ਨਾ, ਤੇ ਰਾਤ ਨੂੰ ਇੱਥੇ ਲਾਈਟ ਲਈ ਲੂਟਾਂ ਚੰਗੀਆਂ ਹੁੰਦੇ ਹੋਈਆਂ ਹੁੰਦੀਆਂ ਵਾ, ਤੇ ਰਾਤ ਦਾ ਵੱਖਰਾ ਹੀ ਮਾਹੌਲ ਹੁੰਦਾ ਸਿਟੀ ਦਾ। ਤੇ ਹੁਣ ਥੋੜ੍ਹਾ ਬਹੁਤ ਅਸੀਂ ਘਰੇ ਜਾ ਕੇ ਫੋਨ ਵਗੈਰਾ ਕਰ ਲਈਏ ਚਾਰਜ, ਤੇ ਫਿਰ ਅਸੀਂ ਆਵਾਂਗੇ ਦੁਬਾਰਾ ਰਾਤ ਨੂੰ, ਤੇ ਉਦੋਂ ਮਾਹੌਲ ਚਾ ਤੁਹਾਨੂੰ ਰਾਤ ਦਾ ਵਿਖਾਉਂਦੇ ਵਾ ਇੱਥੇ ਕੀ ਹੁੰਦਾ ਵਾ। ਸਪੋਰਟਸ ਵਗੈਰਾ ਦਾ ਕਾਵਾ ਕਾਫੀ ਕਰੇਜ ਵਾ ਇੱਥੇ, ਹਨਾ। ਪਲੇਗਰਾਊਂਡਾਂ ਵੀ ਆਪਾਂ ਬੜੀਆਂ ਵੇਖਿਆ, ਤੇ ਇੱਥੇ ਗੋਲਫ ਵਾਲਾ ਜ਼ੋਨ ਵੀ ਇਹਨਾਂ ਬਣਾ ਰੱਖਿਆ ਜੋ ਗੋਲਫ ਵਗੈਰਾ ਖੇਡਣ ਨੂੰ, ਤੇ ਬੀਚ ਤੇ ਵਾਲੀਬਾਲ, ਤੇ ਜਿੱਥੇ ਆਪਾਂ ਹੋ ਚੀ ਮਿਨ ਸਿਟੀ ਦੇ ਤੇ ਉੱਥੇ ਗਰਾਊਂਡਾਂ ਕ੍ਰਿਕਟ ਦੀਆਂ ਵੀ ਹੈਗੀਆਂ ਸੀ, ਬੇਸਬਾਲ ਦੀਆਂ ਵੀ ਹੈਗੀਆਂ ਸੀ। ਤੇ ਇਹ ਸਿਟੀ ਥੋੜ੍ਹੀ ਜਿਹੀ ਬਣ ਰਹੀ ਆ, ਵੇਖੋ ਥੋੜ੍ਹੇ ਥੋੜ੍ਹੇ ਥਾਂ ਅੱਗੇ ਜਾ ਕੇ ਆਪਾਂ ਨੂੰ ਕੰਸਟਰਕਸ਼ਨ ਦਿਖੂਗੀ ਇੱਥੇ। ਕਿਤੇ ਟਾਈਲਾਂ ਪਈਆਂ ਹੋਣਗੀਆਂ, ਕਿਤੇ ਬਜਰੀ ਰੇਤਾ। ਤਾਂ ਆਹ ਲੋਕਾਂ ਦੇ ਘਰ ਜੋ ਇੱਦਾਂ ਦੇ, ਗੇਟ ਕਿੰਨਾ ਸੋਹਣਾ ਲਾਇਆ ਵੇਖ ਲਓ, ਪ੍ਰਾਈਵੇਟ ਘਰ ਵਾ ਕਿਸੇ ਦਾ ਇਹ। ਜਾਂਦੇ ਜਾਂਦੇ ਸਾਨੂੰ ਨਾ ਤੁਹਾਡੇ ਹੋਟਲ ਦੇ ਲਾਗੇ ਹੀ ਕਰੇਟਾ ਗੱਡੀ ਦਿਖ ਗਈ ਜੋ, ਵੇਖ ਲਓ ਕਿੰਨਾ ਕਰੇਜ਼ ਜੋ। ਵੀਅਤਨਾਮ ਦੇ ਵਿੱਚ ਹੋਰ ਕੋਈ ਇੰਡੀਆ ਦੀ ਗੱਡੀ ਸਾਨੂੰ ਬ੍ਰਾਂਡ ਨਹੀਂ ਦਿਖਿਆ, ਪਰ ਕਰੇਟਾ ਸਾਨੂੰ ਜ਼ਰੂਰ ਦਿਖ ਗਈ ਜੋ। ਤੇ ਇੱਕ ਹੋਰ ਗੱਡੀ ਦਿਖ ਗਈ ਸਾਨੂੰ, ਹਾਂਡਾ ਸਿਟੀ। ਇਹ ਅੱਜ ਹੀ ਦਿਖਿਆ ਜਾਂ ਅੱਜ ਤੋਂ ਪਹਿਲਾਂ ਦਿਖਿਆ ਨਹੀਂ। ਬਾਕੀ ਟੋਇਟਾ ਦੀ ਤੁਹਾਨੂੰ ਪਤਾ ਗੱਡੀਆਂ ਉੱਦਾਂ ਵੀ ਬਾਹਰਲੀ ਕੰਟਰੀ 'ਚ ਕੋਈ ਬਾਹਰਲਾ ਬ੍ਰਾਂਡ ਹੀ ਆ ਹੈਗੀਆਂ, ਜਿਵੇਂ ਹੁੰਡਾ ਵੀ ਬਾਹਰਲਾ ਬ੍ਰਾਂਡ ਵਾ। ਨੋਵਾ ਵੀ ਦਿਖ ਗਈ ਜੋ, ਉੱਧਰ ਵੇਖੋ ਨੋਵਾ ਵੀ ਹੈਗੀ ਜੋ। ਆ ਲਓ ਚੈੱਕ ਕਰੋ ਵਾਈਬ, ਨੋਵਾ ਤੇ ਕਰੇਟਾ ਦੀ ਪੂਰੀ ਟੌਰ ਜੋ ਇੱਥੇ। ਫਿਰ ਆਹ ਵੇਖੋ ਹੁਣ ਲੱਗ ਗਿਆ ਮੈਂ ਦਿਖਾਉਣ ਡਿਆ, ਕੋਈ ਫਰਕ ਨਹੀਂ ਜੋ, ਅਲੋਏ ਵੀ ਆਪਣੇ ਇੰਡੀਆ ਵਾਲੇ ਪਏ ਜੋ ਇਹਨੂੰ ਪੂਰੀ ਇੱਕੋ ਦਮ ਲੱਗ ਰਹੀ ਨਾ ਫੋਰਚੂਨ ਇਨੋਵਾ, ਸੌਰੀ ਲਿਖਿਆ ਜੋ ਟੈਂਕੀ ਤੇ ਵੀ ਇਨੋਵਾ। ਸੋ ਹੁਣ ਮੈਂ ਆਪਾਂ ਮੈਡਮ ਤੋਂ ਰਿਵਿਊ ਲਵਾਂਗੇ, ਜਿਹੜੀ ਦੋਵੇਂ ਸਿਟੀ ਆਪਾਂ ਘੁੰਮੇ ਵਾਂ, ਕਿਹੜੀ ਕਿੱਦਾਂ ਫਰਕ ਕੀ ਲੱਗਿਆ ਇਹਨੂੰ ਮੈਡਮ ਨੂੰ। ਦੱਸੋ ਦੋਵਾਂ ਸਿਟੀ ਬਾਰੇ ਹੁਣ
ਦੋਨੋਂ ਸਿਟੀਜ਼ ਹੀ ਵਧੀਆ ਨੇ, ਪਰ ਇੱਥੇ ਇੰਨੀ ਜ਼ਿਆਦਾ ਮਤਲਬ ਨਹੀਂ ਹੈਗੀ, ਟ੍ਰੈਫਿਕ ਵਗੈਰਾ ਨਹੀਂ ਹੈਗਾ ਇੱਥੇ।
ਕੀ ਫਰਕ ਲੱਗਿਆ? ਹਾਂ, ਟ੍ਰੈਫਿਕ ਤੇ ਮਤਲਬ ਵੱਖਰਾ ਵਧੀਆ ਨਾ।
ਹਾਂ।
ਉੱਥੇ ਜਿੱਦਾਂ ਆਪਾਂ ਨੂੰ ਕਿਤੇ ਜਾਣਾ ਹੁੰਦਾ ਸੀ, ਜੇ ਪੰਜ ਕਿਲੋਮੀਟਰ ਵੀ ਜਾਣਾ ਤੇ ਆਪਾਂ ਨੂੰ ਘੱਟੋ ਘੱਟ ਪੱਚੀ ਤੀਹ ਕੁ ਮਿੰਟ ਤੇ ਚਾਹੀਦੇ ਸੀ, ਹਨਾ।
ਹੂੰ।
ਇੱਥੇ ਆਪਾਂ ਨੂੰ ਇਹ ਕਿ ਤੁਰ ਕੇ ਆਪਾਂ ਸਤਾਰਾਂ ਅਠਾਰਾਂ ਮਿੰਟ, ਹਨਾ, ਤੁਰ ਕੇ ਵੀ ਆ ਸਕਦੇ ਆ ਆਪਾਂ।
ਹਾਂ ਹਾਂ। ਬਟ ਉੱਥੇ ਬੀਚ ਨਹੀਂ ਸੀਗਾ, ਇੱਥੇ ਬੀਚ ਆ।
ਇਹ ਫਰਕ ਹੈਗਾ ਜੇ।
ਵਧੀਆ, ਇਹ ਚੀਜ਼ ਵਧੀਆ ਹੈਗੀ ਆ ਇੱਥੇ। ਪਰ ਸੋਚਿਆ ਸੀਗਾ ਨਾ ਜਿੱਦਾਂ ਕਿ ਗਰਮੀ ਆ, ਪਰ ਤੇਈ ਡਿਗਰੀ ਹੈਗਾ ਵਾ ਇੱਥੇ, ਪਰ ਫਿਰ ਵੀ ਸਮੁੰਦਰ ਕਰਕੇ ਆ ਨਾ।
ਜਿੱਥੋਂ ਤੱਕ ਨਾ ਮੈਨੂੰ ਲੱਗਦਾ ਵਾ ਇਹ ਸਮੁੰਦਰ ਕਰਕੇ ਹਵਾ ਠੰਡੀ ਹੋ ਜਾਂਦੀ ਹੈ।
ਹਵਾ ਠੰਡੀ ਆ, ਬਟ ਹੈਗਾ ਤੇਈ ਡਿਗਰੀ ਆ।
ਇੱਕ ਇੱਥੇ ਪਹਾੜੀ ਇਲਾਕਾ ਵੀ ਆ, ਉਹਦੇ ਕਰਕੇ ਵੀ ਨਾ ਹਵਾ ਠੰਡੀ ਆ।
ਹੂੰ। ਤੇਈ ਡਿਗਰੀ ਸੈਲਸੀਅਸ ਹੈ ਇੱਥੇ, ਬਟ ਫਿਰ ਵੀ ਠੰਡ ਬਹੁਤ ਲੱਗ ਰਹੀ ਆ ਮੈਨੂੰ ਤੇ। ਮੈਂ ਤਾਂ ਉਸ ਹਿਸਾਬ ਨਾਲ ਕੱਪੜੇ ਪਾ ਕੇ ਆਈ ਸੀ ਗਰਮੀ ਹੋਣੀ ਆ, ਜਦੋਂ ਹੀ ਸਮੁੰਦਰ ਕੋਲ ਪਹੁੰਚੇ, ਹਾਏ ਇੰਨੀ ਠੰਡ ਲੱਗ ਰਹੀ ਸੀ। ਮਸਾਂ ਹੀ ਕਿਤੇ ਟਾਈਮ ਕੱਢਿਆ ਸਮੁੰਦਰ ਕੋਲ ਬਹਿ ਕੇ।
ਤੇ ਹੁਣ ਇਸੇ ਕਰਕੇ ਅਸੀਂ ਵਾਪਸ ਚੱਲੇ ਹਾਂ ਹੋਟਲ ਦੇ ਵਿੱਚ ਕਿ ਜੈਕਟ ਜੁਕਟ ਲੈ ਆਈਏ, ਕਿਉਂਕਿ ਰਾਤ ਪੈਣੀ ਆ ਨਾ, ਤੇ ਰਾਤ ਨੂੰ ਤੇ ਹੋਰ ਠੰਡ ਹੋਣੀ ਆ।
ਹੋਰ ਠੰਡ ਹੋ ਜਾਣੀ ਆ।
ਤਾਂ ਕਰਕੇ ਅਸੀਂ ਰਾਤ ਨੂੰ ਤੇ ਕਿਹਾ ਅਸੀਂ ਬਾਹਰ ਘੁੰਮਣਾ ਜੇ ਨਾਈਟ ਲਾਈਫ ਵੇਖਾਂਗੇ, ਤੇ ਇਸ ਕਰਕੇ ਹਨਾ ਇਹਨੂੰ ਮੈਂ ਪਵਾ ਕੇ ਆਉਂਗਾ ਜੈਕਟ ਹੁਣ।
ਮੈਨੂੰ ਸੀਰੀਅਸਲੀ ਇੱਥੇ ਜ਼ਿਆਦਾ ਮਜ਼ਾ ਆ ਰਿਹਾ ਵਾ ਹੋ ਚੀ ਮਿਨ ਸਿਟੀ ਨਾਲੋਂ। Da Nang ਜ਼ਿਆਦਾ ਵਧੀਆ ਵਾ ਹਨਾ।